ਤੁਸੀਂ ਹਮੇਸ਼ਾ ਇੰਨੀ ਛੇਤੀ ਪਹਿਲਾਂ ਹੀ ਛੱਡਤੀ ਜੌਬ?
ਅਜੇ ਅਜੇ ਗੱਲਾਂ ਬਾਤਾਂ ਉਹ ਬਣਦੀਆਂ ਨਹੀਂ ਸੀ, ਬਸ ਮੈਂ ਇਸੇ ਕਰਕੇ ਛੱਡੀ ਹੈ ਜੌਬ ਤੇ ਮੈਂ ਚਾਹੂੰਗਾ ਕੋਈ ਵੱਡਾ ਪਲੇਟਫਾਰਮ ਮੈਨੂੰ ਮਿਲੇ।
ਕਿਸ ਤਰ੍ਹਾਂ ਦੇ ਕੰਮ ਹੋਰ ਆ ਜਿਹੜੇ ਹੋਣ ਵਾਲੇ ਆ, ਜਿਹੜੇ ਹੋਏ ਨਹੀਂ ਹੁਣ ਤੱਕ?
ਬਹੁਤ ਵੱਡਾ ਕੰਮ ਫੂਡ ਸੇਫਟੀ ਦਾ, ਆਉਣ ਵਾਲੀਆਂ ਨਸਲਾਂ ਨੂੰ ਚੰਗਾ ਫੂਡ ਦਵਾਉਣਾ, ਨਹੀਂ ਤਾਂ ਮੈਂ ਕਹਿੰਦਾ ਹਾਲਾਤ ਬਹੁਤ ਮਾੜੇ ਹੋਣਗੇ।
मरीज को हम हॉस्पिटल में कह देते हैं, पेशेंट को भी ब्रेड खा ले, बंद है ना, दूध के साथ खा ले, तो आप क्या दे रहे हो लोगों को?
ਤੇ ਜਿਹੜਾ ਡਾਕਟਰ ਲਖਵੀਰ ਗੰਦ ਤੂੰ ਦੇਖਿਆ ਨਾ, ਇਹ ਲੋਕਾਂ ਨੂੰ ਵੀ ਦਿਖਾ ਦੇ। ਉਹਦੇ ਲਈ ਸਭ ਤੋਂ ਵੱਡਾ ਮੋਡ ਸੀ ਸਾਡੇ ਕੋਲ ਮੀਡੀਆ, ਸੋਸ਼ਲ ਮੀਡੀਆ। ਮੇਰੀ ਸਿਹਤ ਦਾ ਸਭ ਤੋਂ ਵੱਧ ਫਿਕਰ ਕਿਹਨੂੰ ਹੋ ਸਕਦਾ? ਮੈਨੂੰ। ਮੈਂ ਲੋਕਾਂ ਨੂੰ ਕਿਹਾ, ਤੁਸੀਂ ਇਹ ਛੱਡੀ ਜਾਓ ਫੂਡ ਸੇਫਟੀ ਵਾਲੇ ਨਹੀਂ ਆਉਂਦੇ, ਫੂਡ ਸੇਫਟੀ ਵਾਲਿਆਂ ਨੂੰ ਸ਼ਿਕਾਇਤਾਂ ਕਰ ਕਰ ਦੇਖ ਲਈਆਂ, ਆਉਂਦੇ ਨਹੀਂ। ਉਹ ਠੀਕ ਆ ਮਿੱਤਰੋ, ਜਿੰਨਾ ਚਿਰ ਨਹੀਂ ਆਉਂਦੇ ਓਨਾ ਚਿਰ ਜ਼ਹਿਰ ਨਾ ਖਾਓ।
आपको लगता है कि जो गन्ना आया इससे खंड के बिना गुड़ बन जाएगा? गुड़ बन सकता है? जो मैं पूछता हूं वो जवाब।
ਤੁਹਾਨੂੰ ਪਤਾ ਹੈ ਕਿ ਤੁਹਾਡੇ ਸਰੀਰ ਨਾਲ ਖਿਲਵਾੜ ਹੋ ਜਾਣਾ ਜੇ ਤੁਸੀਂ ਇੱਧਰ ਨੂੰ ਤੁਰੇ। ਮਿਲਕ ਪ੍ਰੋਡਕਟ ਵੱਲੋਂ ਮੂੰਹ ਮੋੜ ਲਓ। ਲੰਗਰਾਂ 'ਚ ਪਿਓਰ ਪਨੀਰ ਪਾਉਣਾ ਤੇ ਪਾਓ, ਨਹੀਂ ਤਾਂ ਆਹ ਜਿਹੜੇ ਡੇਢ ਸੌ ਰੁਪਏ ਵਾਲਾ ਪਨੀਰ ਆ, ਇਹਨੂੰ ਨਾ ਪ੍ਰਵਾਨ ਕਰੋ।
ਹੋ ਸਕਦਾ ਤੁਹਾਨੂੰ ਕਿਸੇ ਮੰਤਰੀ ਦੀ ਕਾਲ ਆ ਜਾਵੇ, ਕਿਉਂਕਿ ਹਰ ਬੰਦੇ ਦੇ ਲਿੰਕ ਹੁੰਦੇ ਆ ਵੀ ਤੁਸੀਂ ਇਦਾਂ ਦਾ ਕੰਮ ਆ ਇੱਥੇ ਕਿਉਂ ਗਏ ਹੋ। ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਿਆ ਆਪਣੇ ਪੂਰੇ ਸਫ਼ਰ ਦੇ ਵਿੱਚ?
ਬਹੁਤ।
ਹਾਂਜੀ।
ਘੁੰਮਣ ਸਾਹਿਬ, ਬਹੁਤ ਦੇਖਿਆ। ਜਿਹੜੀ ਪੋਲੀਟੀਕਲ ਇੰਟਰਫੇਰੈਂਸ ਹੈ ਉਹ ਤਾਂ ਬਹੁਤ ਜ਼ਿਆਦਾ ਹੈ, ਕਿਉਂਕਿ ਉਹਨਾਂ ਦੀ ਲਿਹਾਜ਼ਦਾਰੀ ਵੀ ਬਹੁਤ ਹੈ। ਔਰ ਖਾਸ ਕਰਕੇ ਮੈਨੂੰ ਤਾਂ ਇਸ ਸਮੇਂ 'ਚ ਇਦਾਂ ਵੀ ਲੱਗਿਆ ਵੀ ਜਿਹੜੇ ਗੰਦ ਖਿਲਾਉਂਦੇ, ਪਤਾ ਨਹੀਂ ਉਹਨਾਂ ਨਾਲ ਜ਼ਿਆਦਾ ਦੋਸਤੀ ਹੈ ਇਹਨਾਂ ਦੀ। ਜਦੋਂ ਅਸੀਂ ਕਿਸੇ ਦਾ ਸੈਂਪਲ ਲੈਂਦੇ ਹਾਂ, ਅਸੀਂ ਕਿਸੇ ਨੂੰ ਇਹ ਥੋੜਾ ਕਹਿੰਦਾ ਵੀ ਇਹ ਚੀਜ਼ ਤੇਰੀ ਮਿਲਾਵਟ ਵਾਲੀ ਹੈ, ਗਲਤ ਹੈ।
ਹੁਣ ਭਾਵੇਂ ਮੈਨੂੰ ਕੋਈ ਮਾੜਾ ਚੰਗਾ ਕਵੇ ਵੀ ਡਾਕਟਰ ਸਾਹਿਬ, ਕਿਉਂਕਿ ਇਹਨਾਂ ਨਾਲ ਵੀ ਮੇਰੇ ਵੀ ਦੋਸਤ ਆ, ਇਹ ਮਿੱਤਰ ਆ ਜਿਹੜੇ ਦੁਕਾਨ ਤੇ ਮੈਂ ਖੜਾ ਗੁਪਤਾ ਜੀ, ਮੇਰਾ ਵੀ ਸ਼ਹਿਰਦਾਰੀ ਆ, ਮੇਰਾ ਵੀ ਪਿਆਰ ਆ, ਪਰ ਮੈਂ ਪਾਣੀ ਨਹੀਂ ਵਿਕਣ ਦੇਣਾ ਇਦਾਂ ਦਾ।
ਜਿਹੜੇ ਦਸ ਹਜ਼ਾਰ ਬੰਦੇ ਨੇ ਤੁਹਾਨੂੰ ਵੋਟ ਪਾਈ ਆ, ਜਿਹੜੇ ਇੱਥੋਂ ਬਰਫੀ ਲੈ ਕੇ ਖਾਂਦੇ, ਉਹਨਾਂ ਨਾਲ ਵੀ ਮੈਂ ਕਿਹਾ ਲਿਹਾਜ਼ ਕਰ ਲਓ, ਉਹ ਵੀ ਤਾਂ ਤੁਹਾਡੇ ਆਪਣੇ ਹੀ ਆ। ਫੋਨ ਆਫ ਕਰ ਲੈਂਦੇ ਆਫੀਸਰ, ਸਭ ਤੋਂ ਵੱਡੀ ਗੱਲ ਮੈਂ ਦੇਖੀ। ਯਾਰ ਤੁਹਾਡਾ ਆਫੀਸਰ ਫਸ ਗਿਆ, ਉਹ ਤੁਹਾਨੂੰ ਫੋਨ ਕਰਦਾ ਵੀ ਮੈਨੂੰ ਕੱਢੋ ਯਾਰ ਇੱਥੋਂ, ਮੈਂ ਮੈਨੂੰ ਘਿਰਾਓ ਕਰ ਲਿਆ ਇਹਨਾਂ ਨੇ ਵਪਾਰ ਮੰਡਲ ਵਾਲਿਆਂ ਨੇ, ਤੁਸੀਂ ਫੋਨ ਹੀ ਬੰਦ ਕਰ ਲੈਂਦੇ।
ਕਿਸ ਦਾ ਕਾਰਜਕਾਲ ਤੁਸੀਂ ਦੇਖਦੇ ਹੋ ਵੀ ਵਧੀਆ ਰਿਹਾ, ਵੀ ਪ੍ਰੈਸ਼ਰ ਜਿਹੜਾ ਅਫਸਰਾਂ ਤੇ ਘੱਟ ਰਿਹਾ, ਹੁਣ ਕੁਝ ਚੇਂਜਿੰਗ ਤੁਹਾਨੂੰ ਦੇਖਣ ਨੂੰ ਮਿਲਿਆ ਤਿੰਨ ਸਰਕਾਰਾਂ ਦੇ ਵਿੱਚ?
ਜਿਹੜੀ ਪਿਛਲੀ ਗਵਰਨਮੈਂਟ ਸੀ ਉਹ 'ਚ ਮੈਨੂੰ ਬਹੁਤ ਪ੍ਰੈਸ਼ਰ ਲੱਗਾ, ਕਿਉਂਕਿ ਉਹ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਸੁਣੀ ਸੁਣਾਈ ਗੱਲ ਕਰਨੀ ਵੀ ਨਹੀਂ ਚਾਹੀਦੀ, ਤੁਹਾਡੇ ਨਾਲ ਵਾਪਰੀ ਹੋਵੇ, ਮੇਰੇ ਨਾਲ ਉਹ ਸਾਰਾ ਕੁਝ ਵਾਪਰਿਆ। ਫਿਰ ਗੱਲ ਨਹੀਂ ਹੁੰਦੀ ਬਣੀ, ਫਿਰ ਮੈਨੂੰ ਉਨਤਾਲੀ ਸੈਕਟਰ 'ਚ ਬੁਲਾ ਲਿਆ ਆਪਣੇ ਘਰ ਇੱਥੇ ਮੰਤਰੀ ਸਾਹਿਬ ਨੇ, ਫਿਰ ਇੱਥੇ ਵੀ ਕੀਤੀ, ਖੜੇ ਰੱਖਿਆ ਮੈਨੂੰ। ਕਰੋਨਾ ਦੀ ਵੈਕਸੀਨ ਲਾਉਂਦਿਆਂ ਲਗਾਤਾਰ ਦਿਨ ਰਾਤ ਕੰਮ ਕਰਦਿਆਂ ਲਿਗਾਮੈਂਟ ਟੀਅਰ ਹੋ ਗਏ ਸੀ ਮੇਰੇ, ਸਵੀਅਰ ਪੇਨ ਹੁੰਦੀ ਸੀ ਮੇਰੇ। ਮੈਂ ਉਹਨੂੰ ਦੱਸਿਆ ਵੀ ਮੇਰੇ ਪੇਨ ਬਹੁਤ ਹੁੰਦੀ ਸਰ, ਉਹਨਾਂ ਨੇ ਕਿਹਾ ਬਹਿਣ ਲਈ ਨਹੀਂ, ਮੈਨੂੰ ਕਿਹਾ ਖੜਾ ਰੱਖਿਆ। ਇਹ ਤੋਂ ਵੱਧ ਹੋਰ ਜਲਾਲਤ ਕੀ ਹੁੰਦੀ?
ਜੇ ਰਾਤ ਨੂੰ ਦੋ ਵਜੇ ਪਨੀਰ ਆਉਂਦਾ ਤੇ ਦੋ ਵਜੇ ਪਨੀਰ ਨਹੀਂ ਸੌਣਾ ਚਾਹੀਦਾ ਫੂਡ ਸੇਫਟੀ ਟੀਮ ਦੇ ਬੰਦਿਆਂ ਨੂੰ। ਤੁਰ ਪੈਣ। ਔਰ ਕੋਈ ਮੈਂ ਕਹਿੰਦਾ ਛੁੱਟੀ, ਗਜ਼ਟਡ ਛੁੱਟੀ, ਐਤਵਾਰ ਦਾ ਕੋਈ ਮਤਲਬ ਨਹੀਂ, ਤੁਹਾਨੂੰ ਫੂਡ ਨੂੰ ਠੀਕ ਕਰਨਾ, ਤੁਸੀਂ ਤੁਰ ਪਓ।
ਸਸਤੇ ਸਸਤੇ ਭਾਅ ਤੁਸੀਂ ਸਮਾਨ ਲਿਆਉਂਦੇ, ਸਸਤੇ ਭਾਅ, ਸਸਤਾ ਭਾਅ, ਕਿਉਂਕਿ ਜੇ ਤੁਸੀਂ ਕੁਆਲਿਟੀ ਰੇਟ ਦਵੋਗੇ, ਰੇਟ ਦਵੋਗੇ ਪੂਰਾ, ਤੁਸੀਂ ਕਿਉਂ ਨਹੀਂ ਇਨਸ਼ੋਰ ਕਰੋਗੇ ਕਿ ਡੇਟ ਹੋਣੀ ਚਾਹੀਦੀ ਹੈ? ਕਿਉਂ ਨਹੀਂ ਉਹ ਪੈਰਾਮੀਟਰ ਕਿਉਂ ਨਹੀਂ ਤੁਸੀਂ ਦੇਖੋਗੇ?
ਇੱਕੀ ਮੀਲ ਹੋ ਗਏ ਇਹਨਾਂ ਨੇ, ਇੱਕੀ ਮੀਲਾਂ ਚੋਂ ਪੰਜ ਮੀਲ ਮਸਾਂ ਘਰ ਦੇ ਬਣਿਓ ਖਾਣਾ ਖਾਣਾ, ਬਾਕੀ ਤਾਂ ਬਾਹਰੋਂ ਹੀ ਖਾਣਾ ਪਸੰਦ ਕਰਦੇ। ਮੁੜਨਾ ਪਊਗਾ। ਸਵਾਦ ਉਹ ਆ ਜਿਹੜਾ ਬੰਦਾ ਨਾਲ ਕੱਟ ਕੇ ਜਾਵੇ, ਉਹ ਕਵੇ ਮੈਂ ਤਾਂ ਆਹ ਪੱਖ ਮਾੜਾ ਦੇਖਿਆ, ਮੈਂ ਤਾਂ ਆਹ ਪੱਖ ਮਾੜਾ। ਤੂੰ ਬੈਠੋ ਦੋ ਸੌ ਢਾਈ ਸੌ ਕਿਲੋਮੀਟਰ ਤੇ ਹੁੰਨੇ, ਸੌ ਕਿਲੋਮੀਟਰ ਤੇ, ਮੈਂ ਕਦੀ ਤੁਹਾਨੂੰ ਮਿਲਿਆ ਨਹੀਂ ਹੈਗਾ, ਤੁਹਾਨੂੰ ਮੇਰੀ ਲਾਈਫ ਦਾ ਕੀ ਪਤਾ ਯਾਰ। ਇਹ ਸਟਿਗਮਾ ਜਿਹਾ ਲੱਗ ਗਿਆ ਰਾਜਨੀਤਿਕ ਖੇਤਰ ਦੇ ਕਿ ਜੇ ਮੇਰੇ ਵਰਗਾ ਬੰਦਾ ਖਰਾ ਕੰਮ ਕਰਦਾ ਕਿਤੇ ਕਿਸੇ ਨੂੰ ਕਹਿ ਦੇ ਰਾਜਨੀਤਿਕ ਖੇਤਰ 'ਚ ਨਾ ਜਾਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਡੀ ਐਸੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਨੇ ਸੋਸ਼ਲ ਮੀਡੀਆ ਤੇ ਬਹੁਤ ਹੀ ਧੁੰਮ ਪਾਈ ਹੋਈ ਹੈ। ਹਮੇਸ਼ਾ ਤੁਸੀਂ ਉਹਨਾਂ ਦੀਆਂ ਵੀਡੀਓ ਦੇਖਦੇ ਹੋ ਸਾਡੇ ਚੈਨਲਸ ਤੇ ਵੀ, ਹੋਰ ਕਾਫੀ ਚੈਨਲਸ ਤੇ ਵੱਖ-ਵੱਖ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਇੱਕ ਧਾਕੜ ਅਫਸਰ ਦੇ ਨਾਲ ਨਾਲ ਜੋ ਮਸ਼ਹੂਰ ਹੋ ਰਹੇ ਹੈ ਇਸ ਟਾਈਮ। ਸਾਡੇ ਨਾਲ ਨੇ ਲਖਵੀਰ ਸਿੰਘ ਜੀ, ਜੋ ਕਿ ਜ਼ਿਲ੍ਹਾ ਸਿਹਤ ਅਫਸਰ ਵੀ ਰਹਿ ਚੁੱਕੇ ਨੇ, ਫੂਡ ਸੇਫਟੀ ਦੇ ਉੱਤੇ ਕੰਮ ਕਰਦੇ ਆ, ਹਮੇਸ਼ਾ ਹੀ ਵੱਖ-ਵੱਖ ਥਾਵਾਂ ਦੇ ਉੱਤੇ ਰੇਡ ਕਰਦੇ ਆ। ਕਿਸ ਤਰ੍ਹਾਂ ਦੇ ਨਾਲ ਕਈ ਥਾਵਾਂ ਤੇ ਉਹਨਾਂ ਦਾ ਵਿਰੋਧ ਵੀ ਹੁੰਦਾ, ਲੋਕ ਉਹਨਾਂ ਦੇ ਉਹਨਾਂ ਨੂੰ ਰੋਕਦੇ ਆ, ਗੱਡੀ ਦੇ ਗੱਡੀ ਨੂੰ ਰੋਕ ਲੈਂਦੇ ਆ, ਜਾਣ ਨਹੀਂ ਦਿੰਦੇ। ਇਸ ਤਰ੍ਹਾਂ ਦੀਆਂ ਕਾਫੀ ਪਰੇਸ਼ਾਨੀਆਂ ਪਿੱਛੇ ਉਹਨਾਂ ਨੂੰ ਦੇਖਣ ਨੂੰ ਮਿਲੀਆਂ। ਆਪਾਂ ਨਾ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਉਹ ਅੱਜ ਰਿਟਾਇਰ ਵੀ ਹੋਏ ਆ ਕੱਲ੍ਹ ਤੇ ਕਿਵੇਂ ਰਿਟਾਇਰਮੈਂਟ ਲੈ ਲਈ ਆ ਉਹਨਾਂ ਨੇ। ਪਹਿਲਾਂ ਸਾਰੀਆਂ ਗੱਲਾਂ ਬਾਤਾਂ ਜਾਣਾਂਗੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
Thank you, ਸ਼ੁਕਰੀਆ ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਇੰਨੀ ਵਧੀਆ ਨੌਕਰੀ, ਅੱਜ ਕੱਲ੍ਹ ਜ਼ਿਆਦਾਤਰ ਆਪਾਂ ਦੇਖਦੇ ਹਾਂ ਨੌਕਰੀ ਦੇ ਲਈ ਲੋਕ ਜਦੋਂ ਖਾਸ ਤੌਰ 'ਤੇ ਰਿਟਾਇਰਮੈਂਟ ਦਾ ਸਮਾਂ ਆਉਂਦਾ ਵਧਾਉਣ ਦੀ ਕੋਸ਼ਿਸ਼ ਕਰਦੇ ਆ ਤੇ ਹਾਂਜੀ ਐਕਸਟੈਂਸ਼ਨ ਲੈਂਦੇ ਆ, ਤਾਂ ਤੁਸੀਂ ਹਮੇਸ਼ਾ ਇੰਨੀ ਛੇਤੀ ਪਹਿਲਾਂ ਹੀ ਛੱਡਤੀ ਜੋਬ, ਕੀ ਸੋਚ ਕੇ ਇਸ ਕਰਿਆ ਪਲਾਨ?
ਐਕਸਟੈਂਸ਼ਨ, ਮੈਂ ਇਸ ਕਰਕੇ ਪਲਾਨ ਕੀਤਾ ਕਿਉਂਕਿ ਜਿਹੜੀ ਡੀ ਐਚ ਓ ਦੀ ਫੂਡ ਸੇਫਟੀ ਦੀ ਘੁੰਮਣ ਸਾਹਿਬ ਸਮਾਂ ਆ ਨਾ, ਤੁਸੀਂ ਸਾਰਾ ਵੀ ਦੇਖ ਲਓ ਪੁਰਾਣੀ ਹਿਸਟਰੀ ਤੇ ਮੇਰਾ ਖਿਆਲ ਤਿੰਨ ਕੁ ਸਾਲ ਤੱਕ ਮੈਕਸੀਮਮ ਕੋਈ ਕਰਦਾ, ਅੱਵਲ ਤੇ ਸਾਲ ਡੇਢ ਸਾਲ ਹੀ ਕਰਕੇ ਚਲੇ ਜਾਂਦੇ ਆ, ਤੇ ਉਹ ਤੋਂ ਬਾਅਦ ਇਹਨਾਂ ਦੀ ਡਾਕਟਰਾਂ ਦੀ ਸਾਡੀ ਪ੍ਰਮੋਸ਼ਨ ਹੋ ਜਾਂਦੀ ਆ, ਫਿਰ ਸਿਵਲ ਸਰਜਨ ਬਣ ਜਾਣਾ, ਫਿਰ ਡਾਇਰੈਕਟਰ ਵੀ ਬਣ ਸਕਦੇ ਆ। ਤੇ ਮੈਂ ਫੂਡ ਸੇਫਟੀ ਤੇ ਤਾਂ ਆਬਵੀਅਸਲੀ ਮੈਂ ਬਹੁਤਾ ਚਿਰ ਟਿਕਣਾ ਵੀ ਨਹੀਂ ਸੀਗਾ, ਪ੍ਰਮੋਸ਼ਨ ਹੋ ਜਾਣੀ ਸੀ, ਛੱਡਣਾ ਪੈਣਾ ਸੀ ਕੰਮ ਜਾਂ ਪ੍ਰਮੋਸ਼ਨ ਕੁਇਟ ਕਰਦਾ। ਪਰ ਇਹ ਸਾਰੇ ਕੁਛ ਵਿੱਚ ਜਿਹੜਾ ਸਾਰਾ ਵਾਪਰਿਆ ਪੀਰੀਅਡ ਡੀ ਡੀ ਐਚ ਓ ਦਾ, ਜ਼ਿਲ੍ਹਾ ਸਿਹਤ ਅਫਸਰ ਦਾ, ਫੂਡ ਸੇਫਟੀ ਦਾ, ਇਹਦੇ 'ਚ ਬਹੁਤ ਸਾਰੀਆਂ ਮੇਰੀਆਂ ਬੇਬਸੀਆਂ ਸੀ। ਲਿਮੀਟੇਸ਼ਨਸ ਹੁੰਦੀਆਂ ਨਾ, ਹਰ ਕਰਮਚਾਰੀ ਸਰਕਾਰੀ ਦੇ ਉੱਤੇ ਤਾਂ ਪਾਬੰਦੀਆਂ ਹੁੰਦੀਆਂ, ਉਹ ਉਹ ਆਪਣੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਦਾ।
ਉਹ ਪਾਬੰਦੀਆਂ ਫਿਰ ਤੋੜਨ ਦੀ ਇੱਛਾ ਪੈਦਾ ਹੋਈ ਪਈ ਇਹ ਪਾਬੰਦੀਆਂ ਤੋਂ ਬਾਹਰ ਆਈਏ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੋਕਾਂ ਦੀ ਸੇਵਾ ਕੀਤੀ ਜਾ ਸਕੇ। ਅਜੇ ਅਜੇ ਗੱਲਾਂ ਬਾਤਾਂ ਉਹ ਬਣਦੀਆਂ ਨਹੀਂ ਸੀਗੀਆਂ। ਬਸ ਮੈਂ ਇਸੇ ਕਰਕੇ ਛੱਡੀ ਆ ਜੌਬ ਤੇ ਮੈਂ ਚਾਹੂੰਗਾ ਕੋਈ ਵੱਡਾ ਪਲੇਟਫਾਰਮ ਮੈਨੂੰ ਮਿਲੇ ਜਿਹੜਾ ਮੈਂ ਉਹਨਾਂ ਲੋਕਾਂ ਨੂੰ ਹੱਥ ਖੜੇ ਕਰ ਦਿੰਦਾ ਸੀ ਜਿਹੜੇ ਮੈਨੂੰ ਕਹਿੰਦੇ ਸੀ ਸਾਡੇ ਬਠਿੰਡੇ ਆਓ, ਸਾਡੇ ਚੰਡੀਗੜ੍ਹ ਵੀ ਆਓ, ਖਰੜ ਵੀ ਆਓ, ਜਿਹੜੇ ਜਿਹੜੇ ਵੀ ਕਹਿੰਦੇ ਸੀ। ਤੇ ਕਿਉਂਕਿ ਮੈਂ ਤਾਂ ਹੁਸ਼ਿਆਰਪੁਰ ਤੋਂ ਬਾਹਰ ਜਾ ਹੀ ਨਹੀਂ ਸਕਦਾ, ਮੇਰੀ ਤਾਂ ਇੱਕ ਜੂਰੀਡਿਕਸ਼ਨ ਹੈ ਡੀ ਐਚ ਓ ਦੀ। ਹਾਂ, ਸਰਕਾਰ ਮੈਨੂੰ ਜਲੰਧਰ ਲਾ ਦੇ, ਤਰਨ ਤਾਰਨ ਲਾਤਾ, ਉਹ ਮੈਂ ਉੱਥੇ ਜਾ ਸਕਿਆ, ਅਦਰਵਾਈਜ਼ ਮੈਂ ਜਾ ਹੀ ਨਹੀਂ ਪਾ ਸਕਦਾ ਕਿਤੇ। ਉਹ ਜਿਹੜੀ ਬਾਉਂਡਰੀ ਸੀ ਉਹ ਹਾਲ ਦੀ ਘੜੀ ਤੋੜੀ ਆ ਤੇ ਨਵੇਂ ਫਿਰ ਟਰੈਕ ਤੇ ਚੜਾਂਗੇ, ਨਵੀਂ ਪਾਰੀ ਸ਼ੁਰੂ ਹੋਊਗੀ, ਪਰ ਹੋਊਗੀ ਲੋਕ ਸੇਵਾ, ਉਹ ਨਹੀਂ ਦੂਜੀ ਚੀਜ਼ ਨਹੀਂ ਮਿਲੂਗੀ ਘੁੰਮਣ ਸਾਹਿਬ ਤੁਹਾਨੂੰ।
ਬਿਲਕੁਲ, ਜਿਵੇਂ ਤੁਸੀਂ ਸਰ ਹੁਣੇ ਗੱਲ ਕੀਤੀ ਹੈ ਕਿ ਫੂਡ ਸੇਫਟੀ ਦੀ ਆਪਾਂ ਗੱਲ ਕਰਦੇ ਹਾਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਕੋਈ ਕਿਤੇ ਵੀ ਆਪਾਂ ਜਾਂਦੇ ਹਾਂ, ਵੱਡੇ ਰੈਸਟੋਰੈਂਟ ਜਾਂਦੇ ਹਾਂ ਜਾਂ ਰੇਹੜੀਆਂ ਬਹੁਤ ਲੱਗੀਆਂ ਹੋਈਆਂ, ਤੁਸੀਂ ਥਾਂ ਜਗ੍ਹਾ ਜਗ੍ਹਾ 'ਤੇ ਰੇਡ ਮਾਰੀ ਹੈ, ਫੂਡ ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਕੰਮ ਹੋਰ ਆ ਜਿਹੜੇ ਹੋਣ ਵਾਲੇ ਆ, ਜਿਹੜੇ ਹੋਏ ਨਹੀਂ ਹੁਣ ਤੱਕ? ਕਈ ਵਾਰੀ ਬੰਦਾ ਸੋਚਦਾ ਵੀ ਬਹੁਤ ਵਧੀਆ ਜਗ੍ਹਾ ਬਣਾਈ ਹੁੰਦੀ ਹੈ, ਬੰਦਾ ਉੱਥੇ ਖਾਣਾ ਖਾਣ ਵੀ ਚਲਾ ਜਾਂਦਾ, ਰੋਟੀ ਖਾਂਦਾ, ਪਰ ਉਹਨਾਂ ਦੀ ਜਿਹੜੀ ਕਿਚਨ ਹੈ ਉਸਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ ਉਹ ਮਤਲਬ ਕੋਈ ਹਰ ਬੰਦਾ ਨਹੀਂ ਦੇਖ ਸਕਦਾ ਤੇ ਪਿੱਛੇ ਬਹੁਤ ਮਾੜਾ ਹਾਲ ਹੁੰਦਾ।
ਹਾਂ ਹੂੰ ਹੂੰ ਪਹਿਲੀ ਗੱਲ ਇਹ ਵੀ ਜਿਹੜਾ ਤੁਸੀਂ ਕੰਮ ਦੀ ਗੱਲ ਕਹੀ ਆ, ਜਿਹੜੀ ਫੂਡ ਸੇਫਟੀ ਦਾ ਕੰਮ ਆ ਨਾ, ਹਾਲਾਂਕਿ ਲੋਕਾਂ ਨੂੰ ਇਹ ਲੱਗਦਾ ਸੀ ਵੀ ਯਾਰ ਇੰਡੀਆ 'ਚ ਵੀ, ਪੰਜਾਬ 'ਚ ਵੀ ਫੂਡ ਸੇਫਟੀ ਦਾ ਕੰਮ ਹੋਏਗਾ, ਵੀ ਫੂਡ ਸੇਫਟੀ ਡਿਪਾਰਟਮੈਂਟ ਤਾਂ ਸ਼ਾਇਦ ਫੋਰਨ 'ਚ ਹੀ ਹੁੰਦਾ। ਇੱਦਾਂ ਲੋਕਾਂ ਤੋਂ ਜਿਹੜੀ ਪ੍ਰਤੀਕਿਰਿਆ ਮਿਲੀ ਆ, ਫੀਡਬੈਕ ਮਿਲੀ ਆ, ਉਹਦੇ ਤੋਂ ਇਹੀ ਰਿਫਲੈਕਟ ਹੁੰਦਾ ਵੀ ਲੋਕਾਂ ਨੂੰ ਲੱਗਦਾ ਯਾਰ ਸਾਡੇ ਵੀ ਹੋਊ ਫੂਡ ਸੇਫਟੀ ਦੇ ਮੈਯਰ ਲਏ ਜਾਣਗੇ ਕਦੀ, ਸੇਫ ਤੇ ਸਟੈਂਡਰਡ ਫੂਡ ਲੋਕਾਂ ਨੂੰ ਮਿਲੂਗਾ ਕਦੇ, ਉਹਦੇ ਤੇ ਇੰਨਾ ਵਰਕ ਹੋਊਗਾ ਕਦੇ। ਉਹ ਚੀਜ਼ ਜਿਹੜੀ ਭਰਮ ਸੀ ਨਾ, ਉਹ ਕੁਐਸਚਨ ਦਾ ਉੱਤਰ ਮਿਲ ਗਿਆ ਲੋਕਾਂ ਨੂੰ। ਤੇ ਜਿਹੜੀ ਅਗਲੀ ਗੱਲ ਤੁਸੀਂ ਕੀਤੀ ਹੈ ਵੀ ਮੈਨੂੰ ਇਦਾਂ ਲੱਗਦਾ ਇੰਨਾ ਸਾਰਾ ਕੁਝ ਕਰਕੇ ਵੀ ਫੂਡ ਸੇਫਟੀ ਦਾ ਬਹੁਤ ਸਾਰਾ ਕੰਮ ਆ ਜਿਹੜਾ ਇੱਕ ਮੈਂ ਕਹੂੰਗਾ ਪੂਣੀ ਵੀ ਨਹੀਂ ਛੂਹੀ ਆਪਾਂ, ਬਹੁਤ ਵੱਡਾ ਕੰਮ ਫੂਡ ਸੇਫਟੀ ਦਾ, ਆਉਣ ਵਾਲੀਆਂ ਨਸਲਾਂ ਨੂੰ ਚੰਗਾ ਫੂਡ ਦਵਾਉਣਾ, ਨਹੀਂ ਤਾਂ ਮੈਂ ਕਹਿੰਦਾ ਹਾਲਾਤ ਬਹੁਤ ਮਾੜੇ ਹੋਣਗੇ, ਬਿਮਾਰੀਆਂ ਨਾਲ ਗ੍ਰਸਤ ਹੋਣਗੇ। ਦੂਜੀ ਇੱਕ ਗੱਲ ਤੁਸੀਂ ਕੀਤੀ ਵਿੱਚ ਜ਼ਿਕਰ ਤੇ ਕਿਚਨ ਦਾ, ਮੈਂ ਤੁਸੀਂ ਕਦੇ ਦੇਖਿਆ ਹੋਣਾ ਸਭ ਤੋਂ ਜ਼ਿਆਦਾ ਮੈਂ ਜ਼ੋਰ ਇਸ ਚੀਜ਼ ਤੇ ਲਗਾਇਆ, ਮੈਂ ਤਾਂ ਹੀ ਕਹਿ ਲਓ ਲੋਕੀ ਪਸੰਦ ਵੀ ਕੀਤਾ ਹੋਊਗਾ। ਮੈਨੂੰ ਲੱਗਦਾ ਸੀ ਭਈ ਯਾਰ ਇੰਨਾ ਅਮਲਾ ਫੈਲਾ ਲੱਗਾ ਆ, ਇੰਨੀ ਤਨਖਾਹਾਂ ਡਰਾ ਹੋ ਰਹੀਆਂ, ਡੀ ਐਚ ਓਜ਼, ਫੂਡ ਸੇਫਟੀ ਅਫਸਰ ਹਰ ਜਗ੍ਹਾ ਲੱਗੇ ਹੋ ਆ, ਫੂਡ ਦਾ ਲੈਬ ਵਿੱਚ ਵੀ ਇੰਨਾ ਤਨਖਾਹਾਂ ਡਰਾ ਹੁੰਦੀਆਂ, ਖਰੜ ਜਿਹੜੀ ਫੂਡ ਡਰੱਗ ਲੈਬ ਹੈ। ਪਰ ਤੁਹਾਨੂੰ ਘੁੰਮਣ ਸਾਹਿਬ, ਤੁਸੀਂ ਮੇਰੀ ਗੱਲ ਛੱਡੋ, ਤੁਹਾਨੂੰ ਲੱਗਦਾ ਵੀ ਕੋਈ ਡੇ ਬਾਈ ਡੇ ਇਦਾਂ ਨਹੀਂ ਲੱਗਦਾ ਮਿਲਾਵਟਖੋਰੀ ਤਾਂ ਵੱਧ ਰਹੀ ਹੈ ਯਾਰ? ਮਤਲਬ ਅਸੀਂ ਕੀ ਕੀਤਾ, ਅਸੀਂ ਪ੍ਰਾਪਤ ਕੀ ਕੀਤਾ ਇੰਨਾ ਕੁਛ ਸਰਕਾਰ ਦਾ ਪੈਸਾ ਖਰਚ ਖੁਰਚ ਕੇ? ਆਊਟਪੁੱਟ ਨਹੀਂ ਦੇਖਣੀ, ਇਨਪੁੱਟ ਲਾਤੀ, ਆਊਟਪੁੱਟ ਵੀ ਤਾਂ ਦੇਖਾਂਗੇ ਨਾ। ਮੈਂ ਉਹ ਚਿੰਤਾ ਕਰਦਾ ਸੀ। ਫਿਰ ਮੈਂ ਦੇਖਿਆ ਯਾਰ ਲੋਕੀ ਲੀਗਲ ਸੈਂਪਲਾਂ ਤੋਂ ਡਰਦੇ ਨਹੀਂ ਹੈਗੇ। ਇਹਨਾਂ ਦੇ ਲੀਗਲ ਸੈਂਪਲ ਕਿਸੇ ਦੇ ਭਰ ਲਓ, ਐਨਫੋਰਸਮੈਂਟ ਦੇ ਕਾਰਵਾਈਆਂ ਕਰੀ ਜਾਓ, ਐਕਟ ਖਤਰਨਾਕ ਤੋਂ ਖਤਰਨਾਕ ਬਣਾ ਲਓ, ਨਹੀਂ ਲੋਕਾਂ ਨੇ ਪਰਵਾਹ ਕਰਨੀ। ਉਹ ਡਰ ਇੰਨਾ ਕੁ ਹੁੰਦਾ ਵੀ ਆਈ ਟੀਮ ਤੇ ਠੀਕ ਕਰ ਲੈਣਗੇ, ਜਾਂ ਪਤਾ ਲੱਗਿਆ ਵੀ ਅੱਜ ਰੇਡ ਤੇ ਟੀਮ ਨਿਕਲੀ ਹੋਆ, ਠੀਕ ਕਰ ਲੈਣਗੇ, ਦੂਜੇ ਦਿਨ ਫਿਰ ਉਹੀ ਅਣਗਹਿਲੀ। ਉਹਦੇ ਵਿੱਚ ਇੱਕ ਚੀਜ਼ ਦੇਖੀ ਸੀ ਵੀ ਕਾਸ਼ ਬਾਈਲੈਟਰਲ ਅਵੇਅਰਨੈਸ ਹੋਵੇ, ਦੋ ਤਰਫਾ। ਔਰ ਉਹ ਬਾਈਲੈਟਰਲ ਅਵੇਅਰਨੈਸ ਤੋਂ ਸੀਗਾ ਵੀ ਜਿਹੜਾ ਖਾਣ ਵਾਲਾ ਉਹ ਵੀ ਅਵੇਅਰ ਹੋਵੇ, ਜਿਹੜਾ ਗੰਦ ਵੇਚਣ ਵਾਲਾ ਨਾ ਉਹਨੂੰ ਵੀ ਅਕਲ ਆਵੇ। ਉਹ ਜਿਹੜੀ ਸਾਰੀ ਚੀਜ਼ ਤੇ ਫੋਕਸਡ ਕੰਮ ਕੀਤਾ ਜਿਹੜਾ ਬਹੁਤ ਜ਼ਿਆਦਾ ਲੋਕਾਂ ਨੂੰ ਦਿਖਾਇਆ ਵੀ ਜਿਹੜਾ ਬਾਹਰ ਇੰਨਾ ਸੋਹਣਾ ਖਾਣਾ ਤੁਸੀਂ ਤੁਹਾਨੂੰ ਪਰੋਸ ਕੇ ਟੇਬਲਾਂ ਤੇ ਦੇ ਦਿੰਦੇ ਆ, ਤੁਹਾਨੂੰ ਜਿਹੜਾ ਇਹ ਕੇਕ ਸੋਹਣੇ ਸੋਹਣੇ ਬਾਹਰ ਮਿਲਦੇ ਆ ਦੇਖਣ ਨੂੰ, ਇਹ ਅੰਦਰ ਵਰਕਸ਼ਾਪ ਦੇਖੋ ਜਾ ਕੇ ਇਹਨਾਂ ਦੀ, ਆਹ ਹਾਲਾਤ ਹੈ, ਇਦਾਂ ਦੇ ਹਾਲਾਤਾਂ 'ਚ ਬਣਾਉਂਦੇ ਆ। ਨਾ ਇੱਥੇ ਇਹਨਾਂ ਕੋਲ ਫਲਾਈ ਕੈਚਰ ਆ ਕੋਈ ਮੱਖੀਆਂ ਮਾਰਨ ਲਈ, ਗਟਰ ਦੇ ਢੱਕਣ ਖੁੱਲੇ ਆ, ਜਿੱਥੇ ਖੋਆ ਮਾਰ ਰਹੇ ਉੱਥੇ ਲੈਟਰਿਨ ਖੁੱਲੀ ਆ, ਟਾਇਲਟ ਜਾਂਦੇ ਆ, ਵੱਡੀ ਵੱਡੀ ਮਠਿਆਈ ਦੀ ਵਰਕਸ਼ਾਪ ਆ। ਮਤਲਬ ਔਰ ਹੈਰਾਨੀ ਦੀ ਗੱਲ, ਮੇਰੀ ਇਹੀ ਕੋਸ਼ਿਸ਼ ਹੁੰਦੀ ਜਿਹੜਾ ਗੰਦ ਮੈਂ ਦੇਖਿਆ ਨਾ ਬਤੌਰ dho ਫੂਡ ਸੇਫਟੀ, ਆਪਣਾ ਅਸਲੀ ਜਿਹੜਾ ਨਾ ਡੈਜ਼ੀਨੇਟਡ ਆਫੀਸਰ ਫੂਡ ਸੇਫਟੀ ਕਹਿੰਦੇ dho, ਡੀਐਚਓ ਦੀ ਪੋਸਟ ਵੀ ਆ। ਉਹ dho ਫੂਡ ਸੇਫਟੀ ਦਾ ਜਿਹੜਾ ਮੈਂ ਦੇਖਿਆ ਤੇ ਜਿਹੜਾ ਡਾਕਟਰ ਲਖਵੀਰ ਗੰਦ ਤੂੰ ਦੇਖਿਆ ਨਾ, ਇਹ ਲੋਕਾਂ ਨੂੰ ਵੀ ਦਿਖਾ ਦੇ। ਉਹਦੇ ਲਈ ਸਭ ਤੋਂ ਵੱਡਾ ਮੋਡ ਸੀ ਸਾਡੇ ਕੋਲ ਮੀਡੀਆ, ਸੋਸ਼ਲ ਮੀਡੀਆ। ਅਸੀਂ ਕਹਿੰਦੇ ਸੀ ਮੀਡੀਆ ਤੇ ਪੈ ਜਾਏ, ਕੋਈ ਫੋਲੋਅਰ ਦਾ ਨਹੀਂ ਸ਼ੌਕ ਸੀਗਾ ਵੀ ਇੰਨੇ ਫੋਲੋਅਰ ਹੋ ਜਾਣ, ਇੰਨੇ ਕੋਈ ਫੈਨ ਸਾਡੇ ਬਣ ਜਾਣ, ਸਾਨੂੰ ਵਿਊ ਕਮੈਂਟਸ ਇੰਨੇ ਮਿਲ ਜਾਣ। ਕਦੀ ਵੀ ਹਰਗਿਜ਼ ਨਹੀਂ ਇੱਛਾ ਨਾਲ ਕੰਮ ਕੀਤਾ। ਇੱਛਾ ਸੀ ਤਾਂ ਸਿਰਫ ਇਹੀ ਸੀਗੀ ਵੀ ਲੋਕਾਂ ਨੂੰ ਅਵੇਅਰ ਕਰਨਾ। ਜੇ ਗੰਦ ਬਣਾਉਣ ਵਾਲਾ ਨਹੀਂ ਰੁਕਦਾ ਤੇ ਗੰਦ ਖਾਣ ਵਾਲਾ ਰੁਕ ਜਾਏ। ਮੀਨ ਵਾਈਲ ਜਿੰਨਾ ਚਿਰ ਫੂਡ ਸੇਫਟੀ ਟੀਮਾਂ ਆਪਣਾ ਕੰਮ ਕਰਨ, ਹੋਰ ਜ਼ਿਆਦਾ ਹੋਰ ਜ਼ਿਆਦਾ ਜ਼ਿਲ੍ਹਿਆਂ 'ਚ ਵੀ ਐਕਟੀਵਿਟੀ ਵਾਧੇ, ਓਨਾ ਚਿਰ ਜਿਹੜੇ ਖਾਣ ਵਾਲੇ, ਕਿਉਂਕਿ ਜਿਹੜੀ ਸਿਹਤ ਆ ਨਾ, ਉਹ ਤੁਹਾਡੀ ਸਿਹਤ ਦਾ ਸਭ ਤੋਂ ਵੱਧ ਫਿਕਰ ਕਿਹਨੂੰ ਹੋ ਸਕਦਾ? ਤੁਹਾਨੂੰ। ਮੇਰੀ ਸਿਹਤ ਦਾ ਸਭ ਤੋਂ ਵੱਧ ਫਿਕਰ ਕਿਹਨੂੰ ਹੋ ਸਕਦਾ? ਮੈਨੂੰ। ਮੈਂ ਲੋਕਾਂ ਨੂੰ ਕਿਹਾ ਤੁਸੀਂ ਇਹ ਛੱਡੀ ਜਾਓ ਫੂਡ ਸੇਫਟੀ ਵਾਲੇ ਨਹੀਂ ਆਉਂਦੇ, ਫੂਡ ਸੇਫਟੀ ਵਾਲਿਆਂ ਨੂੰ ਸ਼ਿਕਾਇਤਾਂ ਕਰ ਕਰ ਦੇਖ ਲਈਆਂ, ਆਉਂਦੇ ਨਹੀਂ। ਉਹ ਠੀਕ ਆ ਮਿੱਤਰੋ, ਜਿੰਨਾ ਚਿਰ ਨਹੀਂ ਆਉਂਦੇ ਓਨਾ ਚਿਰ ਜ਼ਹਿਰ ਨਾ ਖਾਓ। ਫਿਰ ਅਸੀਂ ਤੁਹਾਨੂੰ ਦਿਖਾਤਾ ਵੀ ਆਹ ਆਹ ਇਦਾਂ ਦੇ ਹਾਲਾਤਾਂ 'ਚ ਮਠਿਆਈ ਬਣੀ ਆ, ਇਦਾਂ ਦੇ ਹਾਲਾਤਾਂ 'ਚ ਆਹ ਬਣੀ ਆ। ਔਰ ਅੱਛੀਆਂ ਚੀਜ਼ਾਂ ਬਣਾਉਣ ਵਾਲੇ ਵੀ ਆ, ਔਰ ਅੱਛੀਆਂ ਜਿੱਥੇ ਜਿੱਥੇ ਵਧੀਆ ਫੂਡ ਕੋਈ ਤਿਆਰ ਕਰਦਾ, ਅਸੀਂ ਉਹਨਾਂ ਦਾ ਬੋਲ ਕੇ ਵੀ ਕਹੀਦਾ ਵੀ ਦੇਖੋ ਕਿੰਨੇ ਸੋਹਣੇ ਫੂਡ ਸੇਫਟੀ ਗੀਅਰ ਫੋਲੋ ਕੀਤੇ ਇਹਨਾਂ ਨੇ, ਕਿ ਕਿਚਨ ਦੇ ਵਰਕਰਾਂ ਨੇ ਪੂਰੇ ਕੈਪਸ ਪਾਈਆਂ ਆ, ਮਾਸਕ ਪਾਏ, ਗਲਵਜ਼, ਐਪਰਨ ਪਾਇਆ, ਨੇਲ ਕੱਟੇ ਹੋਏ ਆ ਔਰ ਓਵਰਆਲ ਕਿਚਨ ਵੀ ਹਾਈਜੀਨ ਦਾ ਖਿਆਲ ਰੱਖਿਆ, ਸਾਫ ਸਫਾਈ ਦਾ, ਉਹ ਵੀ ਦਿਖਾਈ ਲੋਕਾਂ ਨੂੰ ਵੀ ਇਹ ਨਹੀਂ ਵੀ ਖਰਾ ਖਰਾ ਮਿਲ ਨਹੀਂ ਸਕਦਾ। ਓਨਾ ਚਿਰ ਤੁਸੀਂ ਥੋੜੀ ਸਿਲੈਕਸ਼ਨ ਕਰ ਲਓ, ਚੋਣ ਕਰ ਲਓ, ਜਿੰਨਾ ਚਿਰ ਨਹੀਂ ਕੰਮ ਹੁੰਦਾ ਵੀ ਜਿੱਥੇ ਖਰਾ ਮਿਲਦਾ ਉਹ ਆਪ ਦੇਖੋ। ਔਰ ਜਿੱਥੇ ਕਿਤੇ ਤੁਹਾਡਾ ਰੇਹੜੀ ਵਾਲਾ ਤੁਹਾਨੂੰ ਗੋਲ ਗੱਪੇ ਖਿਲਾਉਂਦਾ ਹੈ, ਟਿੱਕੀ ਖਿਲਾਉਂਦਾ, ਬਰਗਰ ਖਿਲਾਉਂਦਾ ਹੈ, ਪੀਜ਼ਾ ਖਿਲਾਉਂਦਾ, ਬਣਾ ਬਣਾ ਕੇ ਡੋਸੇ ਖਿਲਾਉਂਦਾ ਹੈ, ਕਮ ਸੋ ਕਮ ਉਹਦਾ ਸਮਾਨ ਚੈੱਕ ਕਰੋ ਜਿਹੜਾ ਬਣਾਉਂਦਾ ਵੀ ਇਹ ਬਣਾ ਕੀ ਰਿਹਾ, ਢੱਕਿਆ ਕਿ ਨਹੀਂ ਢੱਕਿਆ। ਇਹ ਬੰਦਾ ਦੇਖੋ ਟਾਵਲ ਇਦਾਂ ਦਾ ਯੂਜ਼ ਕਰ ਰਿਹਾ ਜਿਹੜਾ ਜਿਹੜਾ ਟਾਵਲ ਨਾਲ ਮੇਰੇ ਖਿਆਲ ਪਲੇਟ ਸਾਫ਼ ਕਰਦਾ ਪਹਿਲਾਂ ਨਾਲੋਂ ਵੀ ਗੰਦੀ ਹੋ ਜਾਂਦੀ, ਇੰਨਾ ਗੰਦਾ ਜਿਹਾ ਟੰਗਿਆ ਹੁੰਦਾ। ਔਰ ਕਈ ਤਾਂ ਵੀਡੀਓ ਦਾ ਹੁਣ ਜ਼ਿਕਰ ਕਰਾਂ ਕੀ, ਉੱਥੇ ਹੀ ਉਹ ਇਦਾਂ ਨੱਕ ਵੀ ਪੂੰਝ ਲੈਂਦਾ ਤੇ ਕੱਛਾਂ 'ਚ ਵੀ ਹੱਥ ਮਾਰੀ ਜਾਂਦਾ ਤੇ ਨਾਲ ਹੀ ਉਹ ਚਟਣੀ ਜਿਹੀ ਨੂੰ ਵੀ ਐਂ ਕਰੀ ਜਾਂਦਾ ਆਪਣੀ। ਇਹ ਚੀਜ਼ਾਂ ਲੋਕਾਂ ਨੂੰ ਦਿਖਾਈਆਂ ਵੀ ਯਾਰ ਨਾ ਖਾਓ, ਇਹ ਤੋਂ ਬਿਨਾਂ ਮਰ ਨਹੀਂ ਚੱਲੇ ਤੁਸੀਂ। ਜੇ ਪਨੀਰ ਬਹੁਤ ਗੈਰ ਮਿਆਰੀ ਮਿਲਣ ਲੱਗ ਪਿਆ, ਜੇ ਤੁਹਾਨੂੰ ਤੁਹਾਡੇ ਕੋਲ ਮਿਲਕ ਇੰਨਾ ਨਹੀਂ ਹੈਗਾ ਤੇ ਮਿਲਕ ਪ੍ਰੋਡਕਟ ਕਿੱਥੋਂ ਲਿਆਉਂਗੇ ਤੁਸੀਂ, ਬਣਾ ਲਓਗੇ? ਓਨਾ ਚਿਰ ਮਿਲਕ ਪ੍ਰੋਡਕਟ ਵੱਲ ਨੂੰ ਨਾ ਜਾਓ। ਕੋਈ ਯਾਰ ਸਮਾਂ ਆ ਜਾਂਦਾ ਤੁਹਾਡੇ ਕੋਲ ਇਸ ਚੀਜ਼ ਦੀ ਕੋਈ ਕਿੱਲਤ ਆ ਜਾਂਦੀ ਆ, ਪੈਟਰੋਲ ਦੇ ਬੰਦ ਹੋ ਜਾਂਦਾ, ਤੁਸੀਂ ਯਾਰ ਹੋਰ ਰਸਤੇ ਤਿਆਰ ਕਰ ਲੈਂਦੇ ਹੋ ਵੀ ਇੰਨਾ ਦਿਨਾਂ 'ਚ ਹਾਲਾਤ ਖਰੇ ਨਹੀਂ ਹੈਗੇ, ਪੈਨਿਕ ਨਹੀਂ ਹੁੰਦੇ, ਆਪਾਂ ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰ ਲਈਦਾ ਵੀ ਪੰਪ ਪੈਟਰੋਲ ਘੱਟ ਕੰਜ਼ਿਊਮ ਕਰੀਏ। ਜਿਹੜੀ ਚੀਜ਼ਾਂ ਦਾ ਤੁਹਾਨੂੰ ਪਤਾ ਹੈ ਵੀ ਤੁਹਾਡੇ ਸਰੀਰ ਨਾਲ ਖਿਲਵਾੜ ਹੋ ਜਾਣਾ ਜੇ ਤੁਸੀਂ ਇੱਧਰ ਨੂੰ ਤੁਰੇ, ਮਿਲਕ ਪ੍ਰੋਡਕਟ ਵੱਲੋਂ ਮੂੰਹ ਮੋੜ ਲਓ। ਲੰਗਰਾਂ 'ਚ ਪਿਓਰ ਪਨੀਰ ਪਾਉਣਾ ਤੇ ਪਾਓ, ਨਹੀਂ ਤਾਂ ਆਹ ਜਿਹੜੇ ਡੇਢ ਸੌ ਰੁਪਏ ਵਾਲਾ ਪਨੀਰ ਆ ਇਹਨੂੰ ਨਾ ਪ੍ਰਵਾਨ ਕਰੋ। ਮੈਂ ਇੱਕ ਚੀਜ਼ ਮਹਿਸੂਸ ਕੀਤੀ ਵੀ ਕੋਈ ਬੰਦਾ ਇਹ ਵੀ ਸਾਨੂੰ ਕਹਿ ਦੇਵੇ ਵੀ ਅਸੀਂ ਤੁਹਾਨੂੰ ਧੱਕੇ ਨਾਲ ਥੋੜ੍ਹਾ ਸੱਦਿਆ ਖਿਲਾਉਣ ਲਈ, ਖਾਣ ਤਾਂ ਤੁਸੀਂ ਆਪ ਆਉਂਦੇ ਆ, ਗੱਲ ਤਾਂ ਸੱਚੀ ਵੀ ਆ, ਆਪਾਂ ਰੁਕ ਜਾਈਏ। ਹਾਂ ਘੁੰਮਣ ਸਾਹਿਬ ਜੀ।
ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ ਹੈ ਬਾਉਂਡਰੀ ਦੀ, ਪਹਿਲਾਂ ਤੁਸੀਂ ਜ਼ਿਲ੍ਹਾ ਸਿਹਤ ਅਫਸਰ ਰਹੇ ਹੋ, ਉਸ ਦੇ ਵਿੱਚ ਚਲੋ ਪੂਰੇ ਜ਼ਿਲ੍ਹੇ ਦੇ ਵਿੱਚ ਕੰਮ ਬੰਦਾ ਕਰ ਸਕਦਾ, ਪਰ ਉਸ ਦੇ ਨਾਲ ਆਪਾਂ ਕਈ ਵਾਰੀ ਦੇਖਦੇ ਹਾਂ ਪੋਲੀਟੀਕਲੀ ਪ੍ਰੈਸ਼ਰ ਹੁੰਦਾ ਅਫਸਰਾਂ ਦੇ ਉੱਤੇ ਵੀ ਤੁਸੀਂ ਆਹ ਨਹੀਂ ਕਰਨਾ। ਮੰਨ ਲਓ ਤੁਸੀਂ ਕਿਤੇ ਰੇਡ ਕੀਤੀ, ਹੋ ਸਕਦਾ ਤੁਹਾਨੂੰ ਕਿਸੇ ਮੰਤਰੀ ਦੀ ਕਾਲ ਆ ਜਾਵੇ, ਕਿਉਂਕਿ ਹਰ ਬੰਦੇ ਦੇ ਲਿੰਕ ਹੁੰਦੇ ਆ ਵੀ ਤੁਸੀਂ ਇਦਾਂ ਦਾ ਕੰਮ ਇੱਥੇ ਕਿਉਂ ਗਏ ਹੋ। ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਿਆ ਆਪਣੇ ਪੂਰੇ ਸਫ਼ਰ ਦੇ ਵਿੱਚ?
ਬਹੁਤ।
ਹਾਂਜੀ
ਘੁੰਮਣ ਸਾਹਿਬ, ਬਹੁਤ ਦੇਖਿਆ,
ਹੂੰ
ਬਹੁਤ ਕੁਝ ਫੇਸ ਕੀਤਾ।
ਹੂੰ
ਤੁਹਾਨੂੰ ਮੈਨੂੰ ਲੱਗਦਾ ਲੋਕੀ ਮੈਨੂੰ ਆ ਹੁਣ ਵੀ ਖੜੇ ਸੀ ਚੰਡੀਗੜ੍ਹ ਰਸਤੇ 'ਚ ਆਉਂਦੇ, ਲੋਕੀ ਖਿੜਕੀ ਖੋਲ ਕੇ ਸ਼ੀਸ਼ਾ ਡਾਊਨ ਕਰਕੇ ਕਹਿੰਦੇ ਉਹੀ ਨਹੀਂ ਸੋਸ਼ਲ ਮੀਡੀਆ, ਜਿੱਥੇ ਅਨਨੋਨ ਜਗ੍ਹਾ ਤੇ ਵੀ ਜਾਂਦੇ ਲੋਕੀ ਫੋਟੋਆਂ ਲੈਣ ਲੱਗ ਪੈਂਦੇ, ਸੈਲਫੀਆਂ ਲੈਣ ਲੱਗ ਪੈਂਦੇ, ਤੁਸੀਂ ਤਾਂ ਸੈਲੀਬ੍ਰਿਟੀ ਬਣ ਗਏ, ਆਹ ਹੋ ਗਿਆ, ਆਹ ਹੋ ਗਿਆ। ਮੈਂ ਕਿਹਾ ਜੇ ਤੁਸੀਂ ਮੈਨੂੰ ਪੁੱਛੋ ਨਾ ਡਾਕਟਰ ਲਖਵੀਰ ਦਾ ਇਹ ਨਿੱਜੀ ਸਫ਼ਰ ਕਿੱਦਾਂ ਦਾ ਹੈ, ਤੇ ਤੁਹਾਨੂੰ ਖੌਫ ਆਉਣ ਲੱਗ ਪੈਣਾ ਵੀ ਕਿੱਦਾਂ ਦੇ ਹਾਲਾਤ ਆ, ਕਿੱਦਾਂ ਵਰਕ। ਇਹ ਸੌਖਾ ਨਹੀਂ ਕੰਮ ਕਰਨਾ, ਸਮਾਜਿਕ ਹਿੱਤ ਵਿੱਚ ਕੰਮ ਕਰਨਾ ਕੋਈ ਸੌਖਾ ਨਹੀਂ ਹੈਗਾ। ਜਿਹੜੀ ਪੋਲੀਟੀਕਲ ਇੰਟਰਫੀਰੈਂਸ ਹੈ ਉਹ ਤਾਂ ਬਹੁਤ ਜ਼ਿਆਦਾ ਹੈ, ਕਿਉਂਕਿ ਉਹਨਾਂ ਦੀ ਲਿਹਾਜ਼ਦਾਰੀ ਵੀ ਬਹੁਤ ਹੈ। ਔਰ ਖਾਸ ਕਰਕੇ ਮੈਨੂੰ ਤਾਂ ਇਸ ਸਮੇਂ 'ਚ ਇੱਦਾਂ ਵੀ ਲੱਗਿਆ ਵੀ ਜਿਹੜੇ ਗੰਢ ਖਿਲਾਉਂਦੇ ਪਤਾ ਨਹੀਂ ਉਹਨਾਂ ਨਾਲ ਜ਼ਿਆਦਾ ਦੋਸਤੀ ਇਹਨਾਂ ਦੀ ਤੇ ਜਿਹੜੇ। ਔਰ ਮੈਂ ਐਮ ਐਲ ਏ ਸਾਹਿਬ ਨੂੰ ਵੀ ਕਿਹਾ ਸੀ ਵਿੱਚ ਮੈਂ ਕਿਹਾ ਯਾਰ ਤੁਸੀਂ ਮੈਨੂੰ ਕਹਿੰਦੇ ਦਾ ਖੋਏ ਦਾ ਸੈਂਪਲ ਨਾ ਭਰੋ, ਕਰੋੜਾਂ ਦਾ ਇਸ ਬੰਦੇ ਦਾ ਬਿਜ਼ਨਸ ਹੈ, ਬਰਫੀ ਵੇਚਦਾ ਦਸੂਹੇ ਚ ਇੰਨੀ, ਔਰ ਇਹ ਬੰਦੇ ਦਾ ਬਾਰਾਂ ਤੇਰਾਂ ਕੁਇੰਟਲ ਖੋਆ ਕੋਲਡ ਸਟੋਰ ਚੋਂ ਵੀ ਫੜਿਆ ਗਿਆ, ਅਨਹਾਈਜੀਨਿਕ ਹਾਲਾਤਾਂ 'ਚ ਰੱਖਿਆ, ਜਾਂ ਫੈਸਟੀਵਲਾਂ ਦਾ ਮੌਸਮ ਸੀ ਉਦੋਂ, ਕਿਉਂ ਨਹੀਂ ਸੈਂਪਲ ਲੈਣੇ ਬਣਦੇ? ਠੀਕ ਹੀ ਹੋਵੇ। ਮੋਰ ਓਵਰ ਜਦੋਂ ਅਸੀਂ ਕਿਸੇ ਦਾ ਸੈਂਪਲ ਲੈਂਦੇ ਹਾਂ, ਅਸੀਂ ਕਿਸੇ ਨੂੰ ਇਹ ਥੋੜ੍ਹਾ ਕਹਿ ਦਿੱਤਾ ਵੀ ਇਹ ਚੀਜ਼ ਤੇਰੀ ਮਿਲਾਵਟ ਵਾਲੀ ਹੈ, ਗਲਤ ਹੈ। ਉਹ ਫੂਡ ਐਂਡ ਡਰੱਗ ਲੈਬ ਨੂੰ ਜਾਣਾ, ਉਹੀ ਸਾਡੇ ਕੋਲ ਇੱਕ ਅਥੈਂਟਿਕ ਪੈਰਾਮੀਟਰ ਹੈ, ਉੱਥੋਂ ਸਰਟੀਫਾਈ ਹੋ ਜਾਊਗਾ, ਤੈਨੂੰ ਵੀ ਸਰਟੀਫਾਈਡ ਸਰਟੀਫਿਕੇਟ ਮਿਲ ਜਾਣਾ ਵੀ ਤੇਰਾ ਖੋਆ ਮਿਆਰੀ ਸੀਗਾ। ਦੂਜੀ ਗੱਲ, ਮੈਂ ਐਮ ਐਲ ਏ ਸਾਹਿਬ ਨੂੰ ਕਿਹਾ ਵੀ ਇੱਕ ਗੱਲ ਦੱਸੋ ਵੀ ਤੁਹਾਡਾ ਇੰਨਾ ਪਿਆਰ ਹੈ, ਤੁਸੀਂ ਕਹਿੰਦੇ ਸਾਡਾ ਇੱਥੇ ਬਹਿਣ ਖਲੋਣ ਬਹੁਤ ਹੈ, ਸਾਡੀ ਲਿਹਾਜ਼ਦਾਰੀ ਹੈ, ਜਿਹੜੇ ਦਸ ਹਜ਼ਾਰ ਬੰਦੇ ਨੇ ਤੁਹਾਨੂੰ ਵੋਟ ਪਾਈ ਹੈ, ਜਿਹੜੇ ਇੱਥੋਂ ਬਰਫੀ ਲੈ ਕੇ ਖਾਂਦੇ, ਉਹਨਾਂ ਨਾਲ ਵੀ ਮੈਂ ਕਿਹਾ ਲਿਹਾਜ਼ ਕਰ ਲਓ, ਉਹ ਵੀ ਤਾਂ ਤੁਹਾਡੇ ਆਪਣੇ ਹੀ ਆ, ਉਹਨਾਂ ਦਾ ਵੀ ਪੱਖ ਰੱਖ ਲਓ, ਉਹਨਾਂ ਨੂੰ ਸ਼ੁੱਧ ਚੀਜ਼ ਮਿਲ ਦਵਾਉਣਾ ਵੀ ਤਾਂ ਤੁਹਾਡਾ। ਫਿਰ ਮੈਂ ਇਹ ਵੀ ਕਿਹਾ ਵੀ ਜੀ ਮੈਂ ਜੇ ਸ਼ੁੱਧ ਚੀਜ਼ ਤੁਹਾਡੇ ਉਹਨਾਂ ਵੋਟਰਾਂ ਨੂੰ, ਉਹਨਾਂ ਲੋਕਾਂ ਨੂੰ, ਤੁਹਾਡੇ ਹਲਕੇ ਦਿਆਂ ਨੂੰ ਦਵਾ ਦਾਂ, ਤਾਂ ਮੈਂ ਤੁਹਾਡਾ ਮਿੱਤਰ ਆ ਕਿ ਦੁਸ਼ਮਣ ਹੋਇਆ? ਤੁਸੀਂ ਮੈਨੂੰ ਪਿਆਰ ਕਰਨਾ ਚਾਹੀਦਾ ਤੁਹਾਨੂੰ ਤਾਂ ਮੈਨੂੰ, ਤੁਸੀਂ ਤਾਂ ਮੈਨੂੰ ਗਾਲਾਂ ਕੱਢਦੇ ਹੋ। ਤੇ ਇੰਟਰਫੀਰੈਂਸ ਬਹੁਤ ਹੈ। ਫੈਮਿਲੀ ਦੀ ਲਾਈਫ we piece of mind ਖਰਾਬ ਹੁੰਦੀ ਜੀ, ਸੱਚੀ ਪੁੱਛੋ ਤਾਂ ਖਰਾਬ ਹੁੰਦੀ ਆ। ਤੁਹਾਡੇ ਬੱਚੇ ਰੋਜ਼ ਥੋੜ੍ਹਾ ਚੰਗਾ ਲੱਗਦਾ ਸਾਡੇ ਪਾਪਾ ਦਾ ਘਿਰਾਓ ਹੋ ਗਿਆ, ਕਿਉਂਕਿ ਝੱਟ ਹੀ ਤਾਂ ਖਬਰਾਂ ਛਪ ਜਾਂਦੀਆਂ, ਸੋਸ਼ਲ ਮੀਡੀਆ 'ਤੇ ਆ ਜਾਂਦਾ, ਤਾਂ ਬੱਚੇ ਵੀ ਦੇਖ ਲੈਂਦੇ ਆਪਣੇ ਮੋਬਾਈਲਾਂ 'ਚ, ਉਹ ਕਹਿੰਦੇ ਮੇਰੇ ਪਾਪਾ ਸਟਕ ਹੋ ਗਏ ਆ, ਫਸ ਗਏ ਆ, ਸਿਕਿਉਰਿਟੀ ਪੁਲਿਸ ਨਹੀਂ ਉੱਥੇ ਪਹੁੰਚ ਰਹੀ, ਫੋਨ ਆਫ ਕਰ ਲੈਂਦੇ ਆਫੀਸਰ। ਸਭ ਤੋਂ ਵੱਡੀ ਗੱਲ ਮੈਂ ਦੇਖੀ, ਯਾਰ ਤੁਹਾਡਾ ਆਫੀਸਰ ਫਸ ਗਿਆ, ਉਹ ਤੁਹਾਨੂੰ ਫੋਨ ਕਰਦਾ ਵੀ ਮੈਨੂੰ ਕੱਢੋ ਯਾਰ ਇੱਥੋਂ, ਮੈਂ ਮੈਨੂੰ ਘਿਰਾਓ ਕਰ ਲਿਆ ਇਹਨਾਂ ਨੇ ਵਪਾਰ ਮੰਡਲ ਵਾਲਿਆਂ ਨੇ, ਤੁਸੀਂ ਫੋਨ ਹੀ ਬੰਦ ਕਰ ਲੈਂਦੇ ਆ, ਮਰਨ ਲਈ ਮਜਬੂਰ ਕਰਦੇ ਉਹਨੂੰ ਵੀ ਉਹਦੇ ਛਿੱਤਰ ਪੈ ਜਾਣ, ਉਹਦੇ ਸੈਂਪਲ ਕੱਢ ਕੇ ਅਗਲੇ ਕਹਿੰਦੇ ਤੇਰੇ ਸੈਂਪਲ ਤੋੜ ਦੇਣੇ ਅਸੀਂ ਕੱਢ ਕੇ, ਸੈਂਪਲ ਸੁੱਟ, ਅਸੀਂ ਜਦੋਂ ਕਹਾਂਗੇ ਉਦੋਂ ਆਉਣਾ। ਤੁਸੀਂ ਕਹਿੰਦੇ ਹੋ ਜਦੋਂ ਅਸੀਂ ਕਹਾਂਗੇ ਜਿਹੜੀ ਚੀਜ਼ ਦਾ ਅਸੀਂ ਆਈਟਮ ਦਾ ਕਹਿੰਦੇ ਉਹਦਾ ਸੈਂਪਲ ਲੈਣਾ, ਅਸੀਂ ਸੈਂਪਲ ਲੂਜ਼ ਤੈਨੂੰ ਲੈਣ ਨਹੀਂ ਦੇਣੇ, ਪੈਕਡ ਸੈਂਪਲ ਲੈ। ਯਾਰ ਇਹ ਫਿਰ ਡੀ ਐਚ ਓ ਜਾਂ ਫੂਡ ਸੇਫਟੀ ਦਾ ਕੰਮ ਤਾਂ ਰਿਹਾ ਹੀ ਨਹੀਂ। ਤੁਸੀਂ ਤੈਅ ਕਰਨਾ ਵੀ ਕਿੱਦਾਂ ਸੈਂਪਲ ਉਹਦਾ, ਉਹ ਜਿੱਦਾਂ ਇੱਦਾਂ ਦੀ ਬਣੀ ਹੋਈ ਪਿਰਤ ਪਈ ਹੋਈ 'ਚ ਜਦੋਂ ਤੁਸੀਂ ਵਰਕ ਕਰਦੇ ਹੋ ਤਾਂ ਤੁਹਾਨੂੰ ਫੇਸ ਤਾਂ ਕਰਨਾ ਹੀ ਪੈਣਾ। ਆਦਤ ਪੁਰਾਣੀ ਸੀ, ਪਰ ਅਸੀਂ ਚਾਹੁੰਦੇ ਹਾਂ ਇਹ ਪੁਰਾਣੀਆਂ ਪਿਰਤਾਂ ਤੋੜ ਕੇ ਇਹਨਾਂ ਨੂੰ ਹਟਾ ਕੇ ਨਵੀਂ ਪਿਰਤ ਵੀ ਪਾ ਕੇ ਜਾਵਾਂਗੇ। ਜੇ ਇੱਦਾਂ ਨਹੀਂ ਕੀਤਾ ਨਾ, ਇੱਦਾਂ ਜੇ ਕਿਸੇ ਨੇ ਹੌਸਲਾ ਨਾ ਕੀਤਾ, ਆਉਣ ਵਾਲਾ ਪੰਜਾਬ, ਆਉਣ ਵਾਲੇ ਤੁਹਾਡੇ ਸਭ ਦੇ ਮੇਰੇ ਜਿਹੜੀਆਂ ਆਉਂਦੀਆਂ ਜਨਰੇਸ਼ਨਾਂ, ਸੌ ਸਾਲ ਵਾਲਾ ਪੰਜਾਬ ਜਿਹੜਾ ਆਉਂਦਾ ਹੋਊਗਾ ਨਾ, ਪੰਜਾਹ ਸਾਲ ਬਾਅਦ ਵਾਲਾ, ਉਹ ਵੀ ਅੱਜ ਕਲਪਨਾ ਫੇਰ ਕਰ ਲਈਏ ਵੀ ਕਿੱਦਾਂ ਦਾ ਹੋਊਗਾ।
ਤੇ ਸਰ ਜਿਵੇਂ ਆਪਾਂ ਡੀ ਐਚ ਓ ਦੀ ਗੱਲ ਕਰਦੇ ਹਾਂ, ਤੁਸੀਂ ਬਹੁਤ ਰੇਡਸ ਕੀਤੀਆਂ ਔਰ ਲੋਕਾਂ ਦਾ ਇੰਨਾ ਤੁਹਾਡਾ ਚਿਹਰਾ ਵੀ ਫੇਵਰੇਟ ਹੋ ਗਿਆ, ਲੋਕੀ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਕਰਨ ਲੱਗ ਗਏ ਆ, ਪਰ ਬਾਕੀ ਅਫਸਰ ਬਹੁਤ ਹੈਗੇ ਆ ਹਰੇਕ ਜ਼ਿਲ੍ਹੇ ਦੇ ਵਿੱਚ, ਉਸ ਤਰ੍ਹਾਂ ਨਾਲ ਕੰਮ ਕਿਉਂ ਨਹੀਂ ਕਰ ਪਾਉਂਦੇ ਜਾਂ ਕਰਦੇ ਨਹੀਂ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ ਕਿ ਉਹ ਉਹ ਵੀ ਰੇਡਸ ਕਰਨ ਹਰ ਜਗ੍ਹਾ ਤੇ, ਜੇ ਕਹਿੰਦੇ ਹੁੰਦੇ ਆ ਵੀ ਜੇ ਸਰਕਾਰ ਚਾਹਵੇ ਤਾਂ ਪੱਤਾ ਵੀ ਨਹੀਂ ਹਿਲ ਸਕਦਾ, ਤਾਂ ਜੇ ਅਫਸਰ ਚਾਹਣ ਤਾਂ ਰੋਕ ਸਕਦਾ ਸਾਰੀ ਚੀਜ਼।
ਤੁਸੀਂ ਨਾ ਹਾਂ ਜਿਹੜਾ ਸਵਾਲ ਕੀਤਾ, ਇਸ ਸਵਾਲ ਚੋਂ ਹੀ ਮੈਨੂੰ ਇਦਾਂ ਲੱਗਿਆ ਵੀ ਡਾਕਟਰ ਲਖਵੀਰ ਤੇਰਾ ਮਕਸਦ ਪੂਰਾ ਹੋ ਗਿਆ ਜਿਹੜਾ ਇਹ ਵੀ ਚਾਹੁੰਦਾ ਸੀ।
ਹੂੰ
ਮੈਂ ਚਾਹੁੰਦਾ ਸੀ ਜਿਹੜੇ ਕਾਰਵਾਈਆਂ ਨਹੀਂ ਕਰਦੇ ਉਹਨਾਂ ਤੇ ਸਵਾਲ ਉੱਠ ਜਾਏ, ਉੱਠ ਗਿਆ। ਤੁਸੀਂ ਕਰਨ ਤਾਂ ਲੱਗ ਪਏ ਮੀਡੀਆ ਵਾਲੇ, ਲੋਕੀ ਕਰਨ ਲੱਗ ਪਏ, ਪਰ ਬਾਕੀਆਂ ਜ਼ਿਲ੍ਹਿਆਂ 'ਚ ਮਿਲਾਵਟਖੋਰੀ ਨਹੀਂ ਹੈਗੀ, ਬਾਕੀ ਜ਼ਿਲ੍ਹਿਆਂ 'ਚ ਅਡਲਟਰੇਸ਼ਨ ਨਹੀਂ। ਜੇ ਇਹਦੇ ਹੀ ਹੁਸ਼ਿਆਰਪੁਰ 'ਚ ਤਰਨਤਾਰਨ ਜਾਂਦਾ, ਇਹ ਤਰਨਤਾਰਨ 'ਚ ਮਿਲਾਵਟ ਸ਼ੁਰੂ ਹੋ ਜਾਂਦੀ, ਜੇ ਜਲੰਧਰ ਜਾਂਦਾ ਤਾਂ ਜਲੰਧਰ ਮਿਲਾਵਟ। ਮੈਂ ਮੇਰਾ ਕਹਿਣ ਦਾ ਮਕਸਦ ਹੈ ਵੀ ਇੰਨਾ ਜ਼ਰੂਰ ਹੈ ਵੀ ਮੈਨੂੰ ਮੇਰੇ ਮਿੱਤਰ ਪਿਆਰੇ ਮੀਟਿੰਗ 'ਚ ਕਹਿ ਦਿੰਦੇ ਹੁੰਦੇ, ਘੁੰਮਣ ਸਾਹਿਬ ਉਹ ਭਰਾਵਾ ਅਸੀਂ ਆਪਣੀ ਫੈਮਿਲੀ ਲਾਈਫ ਨਹੀਂ ਖਰਾਬ ਕਰ ਸਕਦੇ, ਤੂੰ ਕਰ ਸਕਦਾ। ਅੱਜ ਤਾਂ ਜਦੋਂ ਖਾ ਸ਼ਾਮ ਨੂੰ ਘਰ ਆਈਏ ਨਾ ਤਾਂ ਸਾਨੂੰ ਹੱਸਦਾ ਫੇਸ ਮਿਲਣਾ ਚਾਹੀਦਾ ਤੇ ਅਸੀਂ ਵੀ ਨਾਰਮਲ ਰੋਟੀ ਖਾ ਸਕੀਏ। ਕਹਿੰਦੇ ਇਹ ਥੋੜ੍ਹਾ ਵੀ ਤੂੰ ਆਵੇਂ ਤਾਂ ਰੋਟੀ ਬਣੀ ਹੋ ਭਾਵੇਂ ਛੱਤੀ ਪਦਾਰਥ ਹੋਣ ਤਾਂ ਲੰਘਣ ਹੀ ਨਾ ਅੰਦਰ, ਟੈਂਸ ਇੰਨਾ ਮਾਹੌਲ ਹੋਵੇ। ਉਹ ਕਹਿੰਦੇ ਅਸੀਂ ਨਹੀਂ ਇਹ ਕਰ ਸਕਦੇ। ਸੋ ਇਹ ਇਹ ਮੈਂ ਤੁਹਾਨੂੰ ਉੱਤਰ ਦਿੱਤਾ ਉਹਦਾ। ਹਰ ਬੰਦਾ ਡੇਅਰਿੰਗ ਨਹੀਂ ਹੁੰਦਾ, ਹਰ ਬੰਦੇ ਦਾ ਡੀ ਐਨ ਏ ਅੱਡ ਅੱਡ ਹੈ। ਇੱਥੇ ਜਿਹੜੇ ਬੰਦੇ ਨੇ ਸ਼ਹੀਦੀਆਂ ਦਿੱਤੀਆਂ, ਹੁਣ ਸ਼ਹੀਦ ਭਗਤ ਸਿੰਘ ਕੁਰਬਾਨੀ ਕੀਤੀ, ਸਾਰਿਆਂ ਨੇ ਥੋੜ੍ਹਾ ਥੋੜ੍ਹਾ ਜਾ ਕੇ ਅਸੈਂਬਲੀ 'ਚ ਬੰਬ ਸੁੱਟ ਦਿੱਤਾ ਸੀ, ਇੱਕੋ ਹੀ ਨਿਕਲਿਆ ਸੀ ਜਾਂ ਕੋਈ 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 ਹੁੰਦਾ ਵਿਰਲਾ ਵਿਰਲਾ।
ਸਰ ਤੁਸੀਂ ਤਕਰੀਬਨ ਜੇ ਆਪਾਂ ਗੱਲ ਕਰੀਏ ਤਿੰਨ ਸਰਕਾਰਾਂ 'ਚ ਕੰਮ ਕੀਤਾ, ਹੁਣ ਆਪ ਦੇ ਵੀ ਸਾਲ ਡੇਢ ਸਾਲ ਦੋ ਸਾਲ ਦੇ ਕਰੀਬ ਹੋ ਚੱਲੇ ਆ, ਇਸ ਤੋਂ ਪਹਿਲਾਂ ਕਾਂਗਰਸ ਰਹੀ ਹੈ ਤਾਂ ਅਕਾਲੀ ਦਲ 'ਚ ਵੀ ਕੀਤਾ ਹੋਣਾ ਉਮੀਦ ਕਰਦੇ ਹਾਂ। ਤੇ ਕਿਸ ਤਰ੍ਹਾਂ ਦਾ ਰਿਹਾ ਵੀ ਕਿਸ ਦਾ ਕਾਰਜਕਾਲ ਤੁਸੀਂ ਦੇਖਦੇ ਹੋ ਵੀ ਵਧੀਆ ਰਿਹਾ ਵੀ ਪ੍ਰੈਸ਼ਰ ਜਿਹੜਾ ਅਫਸਰਾਂ ਤੇ ਘੱਟ ਰਿਹਾ, ਹੁਣ ਕੁਝ ਚੇਂਜਿੰਗ ਤੁਹਾਨੂੰ ਦੇਖਣ ਨੂੰ ਮਿਲਿਆ ਤਿੰਨ ਸਰਕਾਰਾਂ ਦੇ ਵਿੱਚ?
ਜਿਹੜੀ ਪਿਛਲੀ ਗਵਰਨਮੈਂਟ ਸੀ ਉਹ 'ਚ ਮੈਨੂੰ ਬਹੁਤ ਪ੍ਰੈਸ਼ਰ ਲੱਗਾ,
ਹੂੰ
ਕਿਉਂਕਿ ਉਹ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਸੁਣੀ ਸੁਣਾਈ ਗੱਲ ਕਰਨੀ ਵੀ ਨਹੀਂ ਚਾਹੀਦੀ, ਤੁਹਾਡੇ ਨਾਲ ਵਾਪਰੀ ਹੋਵੇ। ਮੇਰੇ ਨਾਲ ਉਹ ਸਾਰਾ ਕੁਝ ਵਾਪਰਿਆ। ਮੇਰੀ ਐਮ ਐਲ ਏ ਸਾਹਿਬ ਨੇ ਵੀ ਰੱਜ ਕੇ ਕੁੱਤੇ ਖਾਣੀ ਕਰਤੀ, ਬੇਇੱਜ਼ਤੀ ਕਰਤੀ। ਫਿਰ ਫੋਨ ਤੇ ਮੰਤਰੀ ਸਾਹਿਬ, ਸਿਹਤ ਮੰਤਰੀ ਜੀ ਨੇ ਵੀ ਕਰ ਦਿੱਤੀ। ਫਿਰ ਗੱਲ ਨਹੀਂ ਉਹਨਾਂ ਦੀ ਬਣੀ। ਫਿਰ ਮੈਨੂੰ ਉਨਤਾਲੀ ਸੈਕਟਰ 'ਚ ਬੁਲਾ ਲਿਆ ਆਪਣੇ ਘਰ, ਇੱਥੇ ਮੰਤਰੀ ਸਾਹਿਬ ਨੇ। ਫਿਰ ਇੱਥੇ ਵੀ ਕੀਤੀ, ਖੜੇ ਰੱਖਿਆ ਮੈਨੂੰ। ਕਰੋਨਾ ਦੀ ਵੈਕਸੀਨ ਲਾਉਂਦਿਆਂ ਲਗਾਤਾਰ ਦਿਨ ਰਾਤ ਕੰਮ ਕਰਦਿਆਂ ਲਿਗਾਮੈਂਟ ਟੀਅਰ ਹੋ ਗਏ ਸੀ ਮੇਰੇ, ਸਵੀਅਰ ਪੇਨ ਹੁੰਦੀ ਸੀ ਮੇਰੇ। ਮੈਂ ਉਹਨੂੰ ਦੱਸਿਆ ਵੀ ਮੇਰੇ ਪੇਨ ਬਹੁਤ ਹੁੰਦੀ ਸਰ। ਉਹਨਾਂ ਨੇ ਕਿਹਾ ਬਹਿਣ ਲਈ ਨਹੀਂ, ਮੈਨੂੰ ਕਿਹਾ ਖੜਾ ਰੱਖਿਆ। ਇਹ ਤੋਂ ਵੱਧ ਹੋਰ ਜਲਾਲਤ ਕੀ ਹੁੰਦੀ? ਮੈਂ ਜਦੋਂ ਕਿਹਾ ਪੇਨ ਹੁੰਦੀ, ਮੈਨੂੰ ਕਹਿੰਦਾ ਉਹ ਰਾਮਸਰਾ ਨਾ ਅਬੋਹਰ ਤੋਂ ਅੱਗੇ ਕਿੰਨੂ ਬਹੁਤ ਵਧੀਆ ਕਿੰਨੂ, ਉੱਥੇ ਜਾ ਕੇ ਕਿੰਨੂ ਖਾ, ਤੇਰੀ ਦਰਦ ਠੀਕ ਹੋ ਜੂ। ਯਾਰ ਇਹ ਰਿਸਪੈਕਟ ਡੀ ਐਚ ਓ ਦੀ, ਜੇ ਤੁਹਾਡੀ ਰਿਸਪੈਕਟ ਆ ਤਾਂ ਉਹਦੀ ਵੀ ਤਾਂ ਹੈਗੀ ਆ, ਇੰਨਾ ਥੋੜ੍ਹਾ ਤੁਸੀਂ ਜਲੀਲ ਕਰੀ ਜਾਓ। ਫਿਰ ਮੈਂ ਉੱਦਣ ਸੋਚਿਆ, ਮੈਂ ਕਿਹਾ ਚੱਲ ਡਾਕਟਰ ਲਖਵੀਰ, ਆਪਾਂ ਗਏ ਗੱਡੀ 'ਚ ਬੈਠ ਕੇ ਘਰ। ਬੇਟੀ ਦਾ ਜਨਮ ਦਿਨ ਵੀ ਸੀ, ਪੰਜ ਜੁਲਾਈ ਦੋ ਹਜ਼ਾਰ ਇੱਕੀ ਦੀ ਗੱਲ ਕਰਦਾ। ਬੇਟੀ ਮੇਰੀ ਮੇਰੇ ਮੂੰਹ ਵੱਲ ਦੇਖੇ ਵੀ ਪਾਪਾ ਮੇਰੇ ਹੱਸ ਕੇ ਮੈਨੂੰ ਗੱਲ ਕਰਨਗੇ। ਚਾਹੁੰਦੇ ਹੀ ਆ ਤੁਹਾਡੇ ਬੱਚਿਆਂ ਦੇ ਬਰਥਡੇ ਹੋ ਗਏ, ਉਹ ਵੀ ਤਾਂ ਦੇਖਦੇ ਆ ਤੁਹਾਡੇ ਮੂੰਹ ਵੱਲ, ਮੇਰੇ ਵੱਲ ਵੀ ਦੇਖਦੇ ਸੀ। ਪਰ ਮੇਰੇ ਉਹ ਉਹ ਕਿੱਥੋਂ ਹੈਪੀ ਮੇਰਾ ਫੇਸ ਹੋ ਜਾਂਦਾ, ਸਮਾਈਲਿੰਗ ਫੇਸ ਮੈਂ ਕਿੱਥੋਂ ਲੈ ਆਉਂਦਾ? ਮੇਰੀ ਤਾਂ ਰੱਜ ਕੇ ਬੇਇੱਜ਼ਤੀ ਹੋਈ ਸੀ। ਮੈਂ ਆਪਣੀ ਬੇਟੀ ਨੂੰ ਕਿਹਾ, ਮੈਂ ਕਿਹਾ ਪਾਪਾ ਤੇਰੇ ਖੁਸ਼ ਆ, ਤੂੰ ਕੇਕ ਕੱਟੋ ਯਾਰ, ਕੁਛ ਨਹੀਂ।
ਪਰ ਲੱਗ ਰਿਹਾ ਸੀ ਉਹਨਾਂ ਨੂੰ ਕੁਛ something wrong happened with my papa. ਮੈਂ ਸਵੇਰੇ ਫਿਰ ਮੈਂ ਤੜਕੇ ਉੱਠਿਆ, ਫਿਰ ਚਲ ਗਿਆ ਮੈਂ ਮਾਨਯੋਗ ਅਦਾਲਤ ਵਿੱਚ, ਹਾਈ ਕੋਰਟ 'ਚ ਜਾ ਕੇ ਮੈਂ ਰਿਕਾਰਡਿੰਗਾਂ ਦੇਤੀਆਂ ਸਾਰਿਆਂ ਦੀਆਂ ਇਹਨਾਂ ਦੀਆਂ ਵੀ ਆਹ ਦੇਖੋ ਜੀ, ਮੈਨੂੰ ਇੱਦਾਂ ਪੇਸ਼ ਆਏ ਆ। ਫਿਰ ਫਿਰ ਕੀ, ਮੇਰਾ ਸਟੇ ਹੋ ਗਿਆ, ਮੈਂ ਡੀਐਚਓ ਰਹਿ ਗਿਆ ਜੀ।
ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀਆਂ ਮੁਸ਼ਕਲਾਂ ਵਧੀਆਂ ਨਹੀਂ ਤੁਸੀਂ ਕਿਸੇ, ਕਿਉਂਕਿ ਹਰੇਕ ਵਾਰੀ ਹੁੰਦਾ ਕੋਈ ਸਿਹਤ ਮੰਤਰੀ ਹੈ ਤਾਂ ਉਹ ਮੰਤਰੀ ਦੇ ਜਦੋਂ ਆਉਂਦੇ ਆ ਤਾਂ ਅੱਗੇ ਪਿੱਛੇ ਹੀ ਫਿਰਨਾ ਹੁੰਦਾ ਹੈ, ਉਹਨਾਂ ਦੇ ਨਾਲ ਬਣਾ ਕੇ ਰੱਖਣੀ। ਤੁਸੀਂ ਇਸ ਤਰ੍ਹਾਂ ਦਾ ਉਹਨਾਂ ਦੀ ਜਿਵੇਂ ਆਪਾਂ ਕਹਿੰਦੇ ਆ ਬਗਾਵਤ ਵਾਲੇ ਸੁਰ ਉਹਦੇ ਸਾਹਮਣੇ ਕੱਢੇ, ਉਸ ਦਾ ਤੁਹਾਨੂੰ ਫਿਰ ਖਮਿਆਜਾ ਕਿਤੇ ਭੁਗਤਣਾ ਪਿਆ ਅੱਗੇ?
ਪਹਿਲੀ ਤਾਂ ਗੱਲ ਮੈਂ ਇਹ ਕਰਨੀ ਚਾਹੁੰਦਾ ਵੀ ਜਿਹੜਾ ਤੁਸੀਂ ਗੱਲ ਕਹੀ ਆ ਵੀ ਬਣਾ ਕੇ ਰੱਖਣੀ, ਮੈਂ ਮਹਿਸੂਸ ਕਰਦਾ ਵੀ ਆਪਣੀ ਡਿਊਟੀ ਨਾਲ ਬਣਾ ਕੇ ਰੱਖੋ, ਆਪਣੇ ਐਥਿਕਸ ਨਾਲ ਬਣਾ ਕੇ ਰੱਖੋ। ਉਹ ਸਭ ਤੋਂ ਅਹਿਮ ਹੈ ਜਿਹਦੀ ਤੁਹਾਨੂੰ ਤਨਖਾਹ ਮਿਲਦੀ ਹੈ। ਉਹਨਾਂ ਨੂੰ ਖੁਸ਼ ਕਰਨ ਲਈ ਥੋੜ੍ਹਾ ਆਏ, ਅਸੀਂ ਤਾਂ ਜਿਹੜੀ ਸਾਨੂੰ ਡਿਊਟੀ ਦਿੱਤੀ ਗਈ ਆ, ਅਸਾਈਨ ਕੀਤੀ ਆ, ਅਸੀਂ ਤਾਂ ਉਹਦੇ ਪ੍ਰਤੀ ਵਚਨਬੱਧ ਹੈ। ਤੁਸੀਂ ਗੱਲ ਕੀਤੀ ਆ ਵੀ ਤੁਹਾਨੂੰ ਉਹਦਾ ਖਮਿਆਜਾ ਭੁਗਤਣਾ ਪਿਆ, ਉਹ ਜਿਹੜੀ ਬਗਾਵਤੀ ਸੁਰ ਜਾਂ ਉੱਦਾਂ ਦੇ ਸਾਡਾ ਸੀਗਾ। ਮੈਨੂੰ ਲੱਗਦਾ ਘੁੰਮਣ ਸਾਹਿਬ ਜੀ, ਦਿਲ ਦੀ ਗੱਲ ਪੁੱਛੋ ਨਾ, ਜੇ ਅਫਸਰ ਥੋੜ੍ਹਾ ਸਟੈਂਡ ਲੈ ਜਾਣ ਨਾ, ਉਸ ਤੋਂ ਬਾਅਦ ਮੌਜਾਂ ਵੀ ਹੋ ਜਾਂਦੀਆਂ। ਤੁਹਾਡੀ ਇੱਕ ਫੇਸ ਬਣ ਜਾਂਦਾ ਵੀ ਇਹ ਹਾਈ ਕੋਰਟ ਪਹੁੰਚ ਜਾਊਗਾ, ਇਹ ਤੁਹਾਨੂੰ ਰਿਟੈਲੀਏਟ ਵੀ ਕਰੂਗਾ, ਇਹ ਚੁੱਪ ਕਰਕੇ ਬਹਿਣ ਵਾਲਾ ਨਹੀਂ ਅਫਸਰ, ਤੇ ਉਹਨੂੰ ਫੋਨ ਫੋਨ ਕਰਨ ਨੂੰ ਹਟ ਜਾਂਦੇ, ਫਿਰ ਉਹ ਘਟ ਜਾਂਦੀ ਆ। ਇਹ ਲੋਕਾਂ ਨੂੰ ਗਲਤ ਲੱਗਦਾ ਵੀ ਇੱਦਾਂ ਖੜਾਂਗੇ ਤਾਂ ਸ਼ਾਇਦ ਸਾਨੂੰ ਮਸਲ ਦੇਣਗੇ, ਨਹੀਂ। ਔਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲੱਗਣ ਲੱਗ ਪੈਂਦਾ ਵੀ ਕਿਸੇ ਨਾ ਕਿਸੇ ਸਟੇਜ ਤੇ ਆ ਕੇ ਵੀ ਯਾਰ ਇਹ ਬੰਦਾ ਪੈਸੇ ਧੇਲੇ ਲਈ ਕੰਮ ਨਹੀਂ ਕਰਦਾ, ਕਰਪਟ ਇਹ ਨਹੀਂ ਹੈਗਾ, ਫੂਡ ਦੀ ਲੜਾਈ ਲੜ ਰਿਹਾ ਜਿਹੜੀ ਇਹਦੀ ਆ, ਔਰ ਇੰਪੋਰਟੈਂਟ ਲੜਾਈ, ਸੈਂਸਿਟਿਵ ਮੁੱਦਾ ਆ, ਤੇ ਕਰਨ ਦਿੱਤਾ ਜਾਏ ਕੰਮ। ਮੇਰਾ ਖਿਆਲ ਉਹ ਕਹਿੰਦੇ ਵੀ ਹਟ ਜਾਂਦੇ ਪਿੱਛੇ। ਹਾਂਜੀ।
ਹੂੰ ਬਿਲਕੁਲ। ਮੈਂ ਆਖਰੀ ਸਵਾਲ ਕਰੂੰਗਾ, ਸਮਾਂ ਸਰ ਕੋ ਥੋੜ੍ਹਾ ਜਿਹਾ ਘੱਟ ਸੀਗਾ। ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦੇ ਨਾਲ ਸਿਸਟਮ ਠੀਕ ਹੋ ਸਕਦਾ, ਖਾਸ ਤੌਰ ਤੇ ਜਿਵੇਂ ਫੂਡ ਸੇਫਟੀ ਦੀ ਆਪਾਂ ਗੱਲ ਕੀਤੀ ਹੈ, ਫੂਡ ਕਿਸ ਤਰ੍ਹਾਂ ਦੇ ਨਾਲ ਸਹੀ ਹੋਊਗਾ? ਅੱਜ ਕੱਲ੍ਹ ਤਾਂ ਵੱਡੇ ਵੱਡੇ ਮਾਲ ਜਾਂ ਵੱਡੇ ਵੱਡੀਆਂ ਇਸ ਤਰ੍ਹਾਂ ਦੇ ਕੈਫੇ, ਕਾਫੀ ਡੇ ਜਿਵੇਂ ਕਹਿ ਦਿੰਦੇ ਹਾਂ ਆਪਾਂ, ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖੁੱਲ੍ਹ ਚੁੱਕੀਆਂ ਜਿੱਥੇ ਲੋਕ ਖਾਂਦੇ ਆ, ਮੈਕਡੀ ਹੈ ਜਾਂ ਹੋਰ ਹੈ, ਕਿਸ ਤਰ੍ਹਾਂ ਦੇ ਨਾਲ ਸੁਧਾਰ ਆ ਸਕਦਾ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ?
ਇੱਕ ਤਾਂ ਜਿੱਦਾਂ ਇੱਕ ਚੀਜ਼ ਮੇਰੀ ਪਰਸਨਲ ਐਫਰਟ ਹੈ ਜਿਹੜੀ ਮੈਂ ਖੁਦ ਕੀਤੀ ਹੈ, ਹਰ ਫੂਡ ਸੇਫਟੀ ਟੀਮਾਂ ਜਾਣ, ਪੂਰੀ ਸਤਰਕ ਰਹਿਣ, ਦਿਨ ਰਾਤ ਅਲਰਟ ਰਹਿਣ। ਜੇ ਰਾਤ ਨੂੰ ਦੋ ਵਜੇ ਪਨੀਰ ਆਉਂਦਾ ਤੇ ਦੋ ਵਜੇ ਪਨੀਰ ਨਹੀਂ ਸੌਣਾ ਚਾਹੀਦਾ ਫੂਡ ਸੇਫਟੀ ਟੀਮ ਦੇ ਬੰਦਿਆਂ ਨੂੰ, ਤੁਰ ਪੈਣ। ਔਰ ਕੋਈ ਮੈਂ ਕਹਿੰਦਾ ਛੁੱਟੀ, ਗਜ਼ਟਡ ਛੁੱਟੀ, ਐਤਵਾਰ ਦਾ ਕੋਈ ਮਤਲਬ ਨਹੀਂ, ਤੁਹਾਨੂੰ ਫੂਡ ਨੂੰ ਠੀਕ ਕਰਨਾ, ਤੁਸੀਂ ਤੁਰ ਪਾਓ। ਦੂਜੀ ਗੱਲ ਬਾਈਲੈਟਰਲ ਅਵੇਅਰਨੈਸ ਜਿਹੜੀ ਮੈਂ ਜਿੱਤੇ ਫੋਕਸ ਕੀਤਾ, ਮੈਂ ਤਾਂ ਆਪਣੀ ਤਜਰਬੇ ਦੀ ਗੱਲ ਕਰਦਾ, ਉਧਰ ਨੂੰ ਤੁਰਨਾ ਚਾਹੀਦਾ। ਬੱਚਿਆਂ ਨੂੰ ਘਰਾਂ ਤੋਂ ਹੀ ਪੇਰੈਂਟਸ ਨੂੰ ਚਾਹੀਦਾ, ਪੇਰੈਂਟਸ ਤਾਂ ਆਪ ਰੋਟੀ ਬਣਾਉਣਾ ਨਹੀਂ ਚਾਹੁੰਦੇ ਸ਼ਾਮ ਨੂੰ, ਉਹ ਤਾਂ ਕਹਿੰਦੇ ਉੱਥੋਂ ਜੰਕ ਫੂਡ ਫੜ ਲਿਓ, ਪੀਜ਼ਾ ਨਿਆਣਿਆਂ ਨੂੰ ਲਿਆ ਕੇ ਖਿਲਾ ਦਿਓ, ਆਰਡਰ ਦਿਓ, ਆਹ ਤੋਂ ਬਥੇਰੇ ਲਿਆ ਲਿਆ ਮੋਟਰਸਾਈਕਲਾਂ ਦੇ ਮੁੰਡੇ ਦੌੜੇ, ਉਹ ਲਿਆ ਕੇ ਦੇ ਦਿੰਦੇ ਘਰੇ। ਕਿੱਦਾਂ ਦਾ ਲਿਆਉਂਦੇ ਆ ਉਹ ਤਾਂ ਬਿਲਕੁਲ ਹੀ ਨਹੀਂ ਪਤਾ ਕਿੱਦਾਂ ਦਾ।
ਲੋਕਾਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਬੱਚਿਆਂ ਨੂੰ ਵੀ ਮੋੜਨਾ ਚਾਹੀਦਾ ਇੱਧਰੋਂ, ਘਰ ਦੀ ਦਾਲ ਰੋਟੀ ਤੇ ਰੱਖਣਾ ਚਾਹੀਦਾ। ਹਾਂ, ਜੇ ਬਹੁਤਾ ਹੀ ਤੁਹਾਡੀ ਬੱਚਿਆਂ ਦਾ ਦਿਲ ਬਹੁਤਾ ਹੀ ਕਰਦਾ, ਜੀਭ ਲਮਕਦੀ ਆ, ਤਾਂ ਹਫ਼ਤੇ 'ਚ ਇੱਕ ਅੱਧੀ ਵਾਰ ਕਿਤੇ ਉਹਨੂੰ ਖਿਲਾ ਦਿਓ ਯਾਰ। ਫਰੀਕੁਐਂਟਲੀ ਖਿਲਾਉਣਾ, ਇਹਨਾਂ ਨੇ ਤੇ ਇਹ ਕਲਚਰ ਬਣਾ ਲਿਆ ਸਾਡੇ ਵੀ ਜੇ ਤਿੰਨ ਵਾਰ ਫੂਡ ਮੀਲ ਲੈਣੇ ਇੱਕ ਦਿਨ 'ਚ ਤੇ ਟੋਟਲ ਹਫ਼ਤੇ ਦੇ ਇੱਕੀ ਮੀਲ ਹੋ ਗਏ। ਇਹਨਾਂ ਨੇ ਇੱਕੀ ਮੀਲਾਂ 'ਚੋਂ ਪੰਜ ਮੀਲ ਮਸਾਂ ਘਰ ਦੇ ਬਣਿਓ ਖਾਣਾ ਖਾਣਾ, ਬਾਕੀ ਤਾਂ ਬਾਹਰੋਂ ਹੀ ਖਾਣਾ ਪਸੰਦ ਕਰਦੇ। ਮੋੜਨਾ ਪਊਗਾ। ਅਵੇਅਰਨੈਸ ਬਹੁਤ ਜ਼ਰੂਰੀ ਹੈ ਜਿਹੜੀ ਫੂਡ ਸੇਫਟੀ ਟੀਮ ਨੇ ਦੇਣੀ ਆ। ਬੱਚਿਆਂ ਨੂੰ ਸੰਸਕਾਰੀ ਬਣਾਓ, ਇਖਲਾਕੀ ਨੈਤਿਕਤਾ ਸਿਖਾਓ। ਸਕੂਲਾਂ 'ਚ ਬਾਕੀ ਸਬਜੈਕਟ ਜਿੱਥੇ ਮੈਂਡੇਟਰੀ ਕਰੀ ਜਾਂਦੇ ਆ, ਉੱਥੇ ਨੈਤਿਕਤਾ ਦਾ, ਇਖਲਾਕ ਦਾ, ਮੋਰਲ ਐਜੂਕੇਸ਼ਨ ਦਾ ਵੀ ਜ਼ਰੂਰ ਦਿਓ। ਔਰ ਮੈਂ ਇਹ ਨਹੀਂ ਕਹੂੰਗਾ ਉਹਦੇ ਨਾਲ ਇਕੱਲੀ ਫੂਡ ਦੀ ਗੱਲ ਬਣਨੀ ਆ, ਤੁਹਾਡੀ ਕਰਪਸ਼ਨ ਤੋਂ ਵੀ ਫ੍ਰੀ ਮੁਲਕ ਹੋ ਜਾਊਗਾ ਤੁਹਾਡਾ।
ਬਿਲਕੁਲ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਸੀ ਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ, ਲੋਕ ਸੈਲਫੀਆਂ ਲੈਂਦੇ ਆ, ਬਹੁਤ ਇੱਜ਼ਤ ਮਾਣ ਕਰਦੇ ਆ, ਕਮੈਂਟਸ ਵੀ ਆਪਾਂ ਦੇਖਦੇ ਆ ਬਹੁਤ ਜ਼ਿਆਦਾ ਤੁਹਾਡੇ ਤੇ ਤੁਹਾਨੂੰ ਦੁਆਵਾਂ ਦਿੰਦੇ ਆ, ਪਰ ਨਾਲ ਦੀ ਨਾਲ ਕਈ ਤੁਹਾਡੇ ਖਿਲਾਫ ਵੀ ਬੋਲਦੇ ਆ। ਪਿੱਛੇ ਜੇ ਇੱਕ ਬੰਦੇ ਨੇ ਵੀਡੀਓ ਪਾਈ ਸੀ, ਉਹਨਾਂ ਕਾਫੀ ਇਲਜ਼ਾਮਬਾਜ਼ੀ ਵੀ ਕੀਤੀ।
ਹਾਂਜੀ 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 ਮੈਂ ਉਹਦਾ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਘੁੰਮਣ ਸਾਹਿਬ, ਤੁਸੀਂ ਆ ਕੋਈ ਪਰਸਨ ਆ, ਉਹ ਮੈਨੂੰ ਮੇਰੇ ਤੇ ਕੁਛ ਬਕੀ ਜਾਵੇ, ਕਹੀ ਜਾਵੇ, ਮੈਂ ਪਹਿਲਾਂ ਤਾਂ ਉਹਦੇ ਤੇ ਕੁਛ ਕਮੈਂਟ ਕਰਕੇ ਉਹਦਾ ਕੱਦ ਨਹੀਂ ਵਧਾਉਣਾ ਚਾਹੁੰਦਾ।
ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਤੁਸੀਂ?
ਕਈ ਬੰਦਿਆਂ ਦੀ ਨਾ ਸੌੜੀ ਜੀ ਪਪੂਲੈਰਿਟੀ ਖੱਟਣ ਲਈ ਉਹ ਦੇਖਦੇ ਫਲਾਣਾ ਫੇਸ ਬੜਾ ਪਪੂਲਰ ਹੋ ਗਿਆ ਸੋਸ਼ਲ ਮੀਡੀਆ ਤੇ, ਇਹਦੇ ਤੇ ਕੁਛ ਇਦਾਂ ਦਾ ਚਿੱਕੜ ਸੁੱਟੋ ਤੇ ਆਪਾਂ ਫੇਮਸ ਹੋ ਜਾਣਾ। ਉਹ ਬਾਅਦ ਚ ਭਾਵੇਂ ਅਲੱਗ ਗੱਲ, ਲੋਕ ਜੁੱਤੀਆਂ ਹੀ ਮਾਰੀ ਜਾਂਦੇ ਆ। ਉਹ ਫੇਸਬੁੱਕ ਤੇ ਲੋਕੀ ਕਮੈਂਟ ਫੇਰ ਉਦਾਂ ਦਾ ਹੀ ਲੱਭਦੇ। ਫਿਰ ਮੈਂ ਥੋੜ੍ਹਾ ਕਿਸੇ ਨੂੰ ਕਹਿਣਾ, ਨੇਰੀ ਲਿਆ ਦਿੰਦੇ ਲੋਕੀ ਮੇਰੇ ਤੇ। ਜਦੋਂ ਇਹ ਐਲੀਗੇਸ਼ਨ ਲਾਇਆ ਵੀ ਜਦੋਂ ਗੁੱਜਰਾਂ ਨੇ ਜਾਂ ਉਹਨਾਂ ਨੇ ਘਿਰਾਓ ਮੇਰਾ ਕੀਤਾ ਸੀ, ਦੋਧੀ ਵਗੈਰਾ ਜਿਹੜੇ ਸੀਗਾ, ਉਹ ਚ ਪੰਜ ਲੱਖ ਕਹਿੰਦੇ ਜੀ ਮੰਗਿਆ ਡੀਐਚਓ ਨੇ। ਮੈਂ ਕਿਹਾ ਮੈਂ ਕੱਖ ਵੀ ਨਹੀਂ ਜਵਾਬ ਦਿੱਤਾ ਉਹਦਾ। ਲੋਕਾਂ ਨੇ ਹਜ਼ਾਰਾਂ ਚ ਉਹਨੂੰ ਦੱਸਤਾ, ਨੇਰੀ ਲਿਆਤੀ। ਸੋ ਮੈਂ ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਸਵਾਦ ਤਾਂ ਆ ਵੀ ਜਿਹੜਾ ਬੰਦਾ ਵੀ ਉਹ ਮੈਂ ਏ ਬੀ ਸੀ ਡੀ ਜਿਹੜਾ ਵੀ ਮੇਰੇ ਖਿਲਾਫ ਵੀਡੀਓ ਪਾਉਂਦਾ, ਮੇਰੇ ਨਾਲ ਪੰਜ ਦਿਨ ਰਹਿ ਕੇ ਜਾਵੇ ਹੁਸ਼ਿਆਰਪੁਰ 'ਚ, ਮੇਰੇ ਨਾਲ ਜ਼ਿੰਦਗੀ ਬਿਤਾ ਕੇ ਜਾਵੇ, ਫਿਰ ਜਾ ਕੇ ਕਵੇ। ਸਵਾਦ ਉਹ ਆ ਜਿਹੜਾ ਬੰਦਾ ਨਾਲ ਕੱਟ ਕੇ ਜਾਵੇ, ਉਹ ਕਵੇ ਮੈਂ ਤਾਂ ਆਹ ਪੱਖ ਮਾੜਾ ਦੇਖਿਆ, ਮੈਂ ਤਾਂ ਆਹ ਪੱਖ ਮਾੜਾ। ਤੂੰ ਬੈਠੋ ਦੋ ਸੌ ਢਾਈ ਸੌ ਕਿਲੋਮੀਟਰ ਤੇ ਹੁੰਨੇ, ਸੌ ਕਿਲੋਮੀਟਰ ਤੇ, ਮੈਂ ਕਦੀ ਤੁਹਾਨੂੰ ਮਿਲਿਆ ਨਹੀਂ ਹੈਗਾ, ਤੁਹਾਨੂੰ ਮੇਰੀ ਲਾਈਫ ਦਾ ਕੀ ਪਤਾ ਯਾਰ? ਤੁਹਾਨੂੰ ਪਤਾ ਜਿਹੜਾ ਬੰਦਾ ਮੇਰੇ ਲਾਈਫ ਘਰ ਆਉਂਦਾ, ਇਕੱਲਾ ਰਹਿੰਦਾ, ਰੋਟੀ ਮੈਂ ਆਪਣੀ ਪਰੌਂਠਾ ਆਪ ਬਣਾ ਕੇ ਖਾਂਦਾ, ਕਿੱਦਾਂ ਦੀ ਮੇਰੀ ਯਾਰ ਲਾਈਫ ਹੈ। ਮੈਂ ਤਾਂ ਸਾਦਗੀ ਜਿਹੀ 'ਚ ਵਿਸ਼ਵਾਸ ਕਰਦਾ, ਮੈਂ ਆਪਣੀ ਤਨਖਾਹ 'ਚ ਗੁਜ਼ਾਰਾ ਕਰਦਾ, ਕਦੀ ਮੈਂ ਬਹੁਤਾ ਜ਼ਿਆਦਾ ਬ੍ਰਾਂਡਡ ਚੀਜ਼ਾਂ ਵੱਲ ਨਹੀਂ ਤੁਰਿਆ। ਮੈਂ ਫੂਡ ਤੇ ਜਿਹੜੀ ਸਰਕਾਰੀ ਡਿਊਟੀ ਮਿਲਦੀ ਸੀ ਮੈਂ ਮਰ ਮਿਟਦਾ ਰਿਹਾ। ਕਰੋਨਾ ਆਇਆ ਤਾਂ ਲੋਕਾਂ ਦੇ ਸੰਸਕਾਰ ਕੋਵਿਡ ਕਿੱਟਾਂ ਪਾ ਕੇ ਦਿੱਤੀਆਂ। ਉਹ ਬੰਦੇ ਨੂੰ ਮੈਂ ਕਹਿੰਦਾ ਇੱਕ ਵਾਰੀ ਜਾ ਕੇ ਪੁੱਛੋ ਉਹ ਪੀਪੀ ਕਿੱਟਾਂ ਵਾਲੇ ਨੂੰ। ਮੈਂ ਤੁਹਾਨੂੰ ਦੱਸਦਾ ਇੱਕ ਛੋਟੀ ਜਿਹੀ ਐਗਜ਼ਾਮਪਲ, ਇੱਕ ਐਡਵੋਕੇਟ ਲਾਇਰ ਆ ਕ੍ਰਿਮੀਨਲ ਦਾ ਬਹੁਤ ਤਕੜਾ, ਉਹਦੇ ਫਾਦਰ ਡੈਥ ਹੋ ਗਈ ਕੋਵਿਡ ਨਾਲ। ਮੈਂ ਜਾ ਕੇ ਉਹਨੂੰ ਰੈਪ ਕੀਤਾ ਕੋਵਿਡ ਪੀਪੀ ਕਿੱਟ 'ਚ, ਆਪ ਪਾਈ ਜਾ ਕੇ ਸ਼ਮਸ਼ਾਨ ਘਾਟ ਸੰਸਕਾਰ ਕੀਤਾ। ਇਦਾਂ ਦੇ ਕੇਸ ਬਹੁਤ ਆ, ਮੈਂ ਤਾਂ ਇੱਕ ਦਾ ਜ਼ਿਕਰ ਕਰਦਾ। ਮੇਰੇ ਖਿਲਾਫ ਕੋਈ ਕੇਸ ਕਰਨਾ ਚਾਹਿਆ ਕਿਸੇ ਨੇ ਮੈਨੂੰ ਤੰਗ ਕਰਨ ਲਈ, ਉਹ ਉਹਦੇ ਕੋਲ ਗਿਆ, ਕਹਿੰਦਾ ਵਕੀਲ ਸਾਹਿਬ ਕੇਸ ਕਰਨਾ, ਕਹਿੰਦਾ ਹਾਂ, ਕਹਿੰਦਾ ਇੱਦਾਂ ਇੱਦਾਂ ਕਰਨਾ, ਕਹਿੰਦਾ ਕੋਈ ਨਹੀਂ ਹੋ ਜਾਊ, ਕਹਿੰਦਾ ਪਰਸਨ ਕੌਣ ਹੈ? ਕਹਿੰਦਾ ਜੀ ਡਾਕਟਰ ਲਖਵੀਰ। ਉਹ ਕਹਿੰਦਾ ਨਹੀਂ, ਕੇਸ ਨਹੀਂ ਲੜਨਾ ਉਹਦੇ ਖਿਲਾਫ ਨਹੀਂ। ਉਹ ਕਹਿੰਦਾ ਜੀ ਫੀਸ ਲੈ ਲਓ ਜਿੰਨੀ ਲੈਣੀ। ਕਹਿੰਦਾ ਤੁਸੀਂ ਫੀਸ ਦਿਓ, ਦਸ ਲੱਖ ਦਿਓ, ਵੀਹ ਲੱਖ ਦਿਓ, ਪੰਜਾਹ ਲੱਖ ਦਿਓ, ਕਰੋੜ ਦਿਓ, ਉਸ ਪਰਸਨ ਦੇ ਖਿਲਾਫ ਕੇਸ ਨਹੀਂ ਲੜ ਸਕਦੇ। ਜੇ ਇਦਾਂ ਮੈਂ ਕਹਿੰਦਾ ਉਹ ਬੰਦਾ ਵੀ ਮੇਰੇ ਨਾਲ ਇਦਾਂ ਕਿਸੇ ਨੂੰ ਵਾਹ ਪਿਆ ਹੋਵੇ, ਉਹ ਫਿਰ ਮੇਰੇ ਬਾਰੇ ਕਮੈਂਟ ਕਰੇ ਤਾਂ ਮਜ਼ਾ ਤਾਂ ਆ। ਜਿਹੜੇ ਬੰਦੇ ਨੂੰ ਮੇਰੇ ਨਾਲ ਵਾਹ ਹੀ ਨਹੀਂ ਪਿਆ, ਉਹਦੇ ਕਮੈਂਟ ਦੀ ਵੀ ਮੈਂ ਤਾਂ ਕਹਿੰਦਾ ਕੋਈ ਵੈਲਿਊ ਹੀ ਨਹੀਂ ਹੈ। ਉਹ ਤਾਂ ਸਸਤੀ ਜਿਹੀ ਸ਼ੋਹਰਤ ਖੱਟਣ ਦਾ ਉਹਨੇ ਤਰੀਕਾ ਬਣਾਇਆ। ਮੇਰਾ ਖਿਆਲ ਬਚਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ।
ਬਿਲਕੁਲ। ਇੱਕ ਹੋਰ ਸਵਾਲ ਹੈ ਸਰ ਕਿ ਹੁਣ ਅੱਗੇ ਦੀ ਸੇਵਾ ਜਿਹੜੀ ਲੋਕਾਂ ਦੀ ਤੁਸੀਂ ਬਹੁਤ ਕੀਤੀ ਹੈ ਪਹਿਲਾਂ ਵੀ, ਹੁਣ ਅੱਗੇ ਸੇਵਾ ਕਿਸ ਤਰ੍ਹਾਂ ਦੇ ਨਾਲ ਪਲਾਨ ਹੈਗਾ? ਕੋਈ ਰਾਜਨੀਤੀ ਪਾਰਟੀ ਜੁਆਇਨ ਕਰਨ ਦਾ ਜਾਂ ਕਿਸ ਤਰ੍ਹਾਂ ਦੇ ਨਾਲ ਪਲਾਨ ਕੀਤਾ ਹੋਇਆ?
ਘੁੰਮਣ ਸਾਹਿਬ, ਰਾਜਨੀਤਿਕ ਖੇਤਰ ਜਿਹੜਾ ਕੋਈ ਅਨਟੱਚੇਬਲ ਨਹੀਂ ਹੈਗਾ, ਅਛੂਤਾ ਨਹੀਂ ਹੈਗਾ। ਮੋਰ ਓਵਰ ਇਹ ਬਹੁਤ ਅੱਛੀ ਗੱਲ ਨਹੀਂ ਹੈਗੀ, ਇਹ ਸਟਿਗਮਾ ਜਿਹਾ ਲੱਗ ਗਿਆ ਰਾਜਨੀਤਿਕ ਖੇਤਰ ਦੇ ਵੀ ਜੇ ਮੇਰੇ ਵਰਗਾ ਬੰਦਾ ਖਰਾ ਕੰਮ ਕਰਦਾ ਕਿਤੇ ਕਿਸੇ ਨੂੰ ਕਹਦਾ ਰਾਜਨੀਤਿਕ ਖੇਤਰ 'ਚ ਨਾ ਜਾਇਓ। ਇਹਨਾਂ ਨੂੰ ਪੁੱਛੇ ਜੇ ਬਾਬੇ ਸਿੰਚੇ ਵਾਲ ਵਾਲਿਆਂ ਨੂੰ ਤੁਸੀਂ ਕਹਿੰਦੇ ਬੇਈ ਨਦੀ 'ਚ ਨਾ ਵੜਿਓ, ਤਾਂ ਬੇਈ ਨਦੀ ਤੁਹਾਡੀ ਸਾਫ਼ ਹੋ ਜਾਣੀ ਸੀ ਕਦੇ? ਜੇ ਤੁਸੀਂ ਕਿਸੇ ਚੀਜ਼ 'ਚ ਯਾਰ ਵੜੋਗੇ ਨਹੀਂ। ਜਦੋਂ ਮੈਂ ਡੀਐਚਓ ਸ਼ਿਪ ਲਈ, ਉਦੋਂ ਵੀ ਮੈਨੂੰ ਕਈਆਂ ਬੰਦਿਆਂ ਨੇ ਕਿਹਾ ਭਈ ਆਹ ਡੀਐਚਓ ਨਾਲ ਲਈ ਤਾਂ ਮਹਾ ਕਰਪਟ ਪੋਸਟ ਹੈ, ਇਹ ਤਾਂ ਯਾਰ ਸਾਰੇ ਬੰਦੇ ਆਏ ਪੈਸੇ ਪੂਏ ਵਾਲੀ ਗੰਦ ਵਾਲੀ ਪੋਸਟ ਹੈ। ਮੈਨੂੰ ਕਿਹਾ, ਮੈਂ ਕਿਹਾ ਮੈਂ ਵੜੂੰਗਾ, ਕਰਕੇ ਦਿਖਾਊਂਗਾ। ਮੇਰਾ ਫਿਤਰਤ ਆ, ਮੇਰੀ ਆਦਤ ਹੈ, ਸੁਭਾਅ ਆ, ਮੈਂ ਗੰਦ 'ਚ ਵੜਨਾ ਪਸੰਦ ਕਰਦਾ ਜੇ ਤੁਸੀਂ ਉਹਨੂੰ ਗੰਦ ਕਹਿੰਦੇ ਹੋ। ਮੋਰ ਓਵਰ ਰਾਜਨੀਤਿਕ ਖੇਤਰ ਸਭ ਤੋਂ ਵੱਡਾ ਸੇਵਾ ਦਾ ਖੇਤਰ ਆ। ਕਾਸ਼ ਉਸ ਖੇਤਰ 'ਚ ਵੀ ਲੋਕ ਸੇਵਕ, ਸੋਸ਼ਲ ਰਿਫਾਰਮਰ, ਪੈਟਰੀਓਟਸ ਅੱਗੇ ਆਉਣ, ਕੁਰਬਾਨੀ ਸੈਕਰੀਫਾਈਸ ਕਰਨ ਵਾਲੇ ਅੱਗੇ ਆਉਣ, ਤਿਆਗੀ ਆਉਣ, ਮਾਇਆ ਦੇ ਲੋਭੀ ਨਾ ਆਉਣ। ਮੈਂ ਕਹਿੰਦਾ ਇਹ ਤੋਂ ਵੱਡਾ ਪਲੇਟਫਾਰਮ ਸੇਵਾ ਦਾ ਕੋਈ ਨਹੀਂ ਹੈਗਾ।
ਬਿਲਕੁਲ। ਸਾਡੇ ਨਾਲ ਧਾਕੜ ਅਫਸਰ ਦੇ ਨਾਲ ਨਾਲ ਮਸ਼ਹੂਰ ਸੋਸ਼ਲ ਮੀਡੀਆ ਤੇ dr lakhvir singh ਸੀਗੇ, ਜਿਨ੍ਹਾਂ ਨੇ ਆਪਣੀ ਲਾਈਫ ਬਾਰੇ ਕੁਝ ਗੱਲਾਂ ਕੀਤੀਆਂ ਨੇ। ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਵੀ interview ਇਹਨਾਂ ਦੀ ਕਰਨ ਦੀ ਕੋਸ਼ਿਸ਼ ਕਰਾਂਗੇ, ਹੋਰ ਗੱਲਾਂ ਬਾਤਾਂ ਕਰਾਂਗੇ। ਬਹੁਤ ਬਹੁਤ ਧੰਨਵਾਦ ਹੈ ਸਰ ਤੁਹਾਡਾ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ, ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।